ਨਾ ਕੋਈ ਕਾਰਜ, ਨਾ ਕੋਈ ਵਿਹਾਰ, ਨਾ ਕੋਈ ਰੀਬਨ ਕਟਾਇਆ ਮੇਰਾ। ਉੱਥੇ ਨਹੀਂ ਕੋਈ ਵਿਹਾਰ ਕੀਤਾ, ਇੱਥੇ ਵੀ ਨਹੀਂ ਕੀਤਾ।
ਓਏ ਮੂਰਖ
ਬੋਦੇ ਯਾਰ, ਸਵਾਦ ਵਾਲੀ ਗੱਲ ਨਹੀਂ ਕਰੀਦੇ।
ਓਏ ਮੂਰਖ ਬੰਦਿਆ, ਉਰੇ ਰੀਬਨ ਪਰਾਂ ਕੌਣ ਕੱਟਦਾ? ਤੇਰੀ ਸੱਸ ਕੱਟਦੀ, ਕਟਾਉਂਦੀ ਰੀਬਨ? ਮੈਂ ਤਾਂ ਰਿਸ਼ਤੇਦਾਰ ਵੀ ਬੰਦ ਕਰਤੇ ਯਾਰ।
ਓਏ।
ਕਿੱਧਰ ਆ? ਚੱਕ ਲਿਆ ਬਸਾੜਾ, ਪੈਰੀਂ ਹੱਥ ਲਾ।
ਸਰ, ਪੈਰੀਂ ਹੱਥ ਲਾਉਣਾ ਜੀ, ਸਤਿ ਸ੍ਰੀ ਅਕਾਲ ਜੀ।
ਓ ਇਹਦੇ ਕਾਹਨੂੰ ਲਾਈ ਜਾਂਦਾ ਮੂਰਖਾ, ਇੱਥੇ ਤਾਂ ਮੇਰੇ ਲਾ ਦੇ ਪੈਰੀਂ ਹੱਥ।
ਓ ਹੋ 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 ਹੋ, ਪਾਣੀ ਵੀ ਜਮਾ ਠੰਡਾ ਹੈ, ਕੋਰਾ ਪੈ ਰਿਹਾ। ਓਹੋ ਹੋ ਹੋ ਹੋ, ਆ ਇਦੂੰ ਵੀ ਠੰਡਾ ਹੈ। ਉਹ ਲੈ, ਇੱਕ ਉਹ ਰੋਡਾ ਰੋਡਾ ਲੱਗ ਰਿਹਾ, ਉਹ ਬੈਠਿਆ ਧੂਣੀ ਲਾਈ। ਓ ਹੋ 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 ਹੋ, ਸਮਾਨ ਮੁੱਕ ਰਿਹਾ, ਟੱਟੀਆਂ ਲੱਗ ਰਹੀਆਂ ਮੈਨੂੰ ਤੜਕੀ ਤੜਕੀ। ਠੰਡਾ ਪਾਣੀ ਆ, ਫੂਕ ਰੱਖਿਆ ਠੰਡੇ ਪਾਣੀ ਨੇ, ਠਾਰ ਦੀ।
ਭਾਈ ਤੇਰਾ
ਉਹ ਤੇਰੀ ਮਚਾ ਦੀ, ਜਮੀ ਮਚਾ ਦੀ ਉਹ ਤੇਰੀ ਤੇਰੀ।
ਬਹਿ ਜਾ।
ਪਿਲਕਰੇ ਤਾਂ ਨਹੀਂ ਹੁੰਦੇ, ਦੇਖੀਂ।
ਉਹ ਕਾਹਨੂੰ ਹੁੰਦੇ ਨੇ, ਪੈਂਟੇ ਫੂਕੀ ਆ, ਬਹਿ ਜਾ।
ਇੱਕ ਤਾਂ ਠੰਡ ਨੇ, ਪਾਣੀ ਨੇ ਠਾਰ ਦੀ ਉੱਪਰੋਂ, ਉਹ ਤੇਰੀ ਬਾਣ ਗਿਆ ਬਈ।
ਓ ਮੈਂ ਤੈਨੂੰ ਐਂ ਕਹਿਣਾ, ਲੈ ਚਮਚਾ ਚਮਚਾ ਪਿਆ ਲਿਆ ਚੱਕ ਕੇ ਰਹਿਮਤ ਨਾਲ, ਬਹੁਤ
ਚਮਚਾ ਹੁੰਦਾ, ਮੈਂ ਕਿਉਂ ਤੜਕੀ ਦਾ 10 ਵਾਰੀ ਜਾ ਕੇ ਆਂਦਾ, ਸਮਾਨ ਮੁੱਕਿਆ ਪਿਆ, ਮੈਨੂੰ ਤਾਂ ਆਪ ਟੱਟੀਆਂ ਲੱਗ ਰਹੀਆਂ ਨੇ।
ਪਹਿਲਾਂ ਮੈਨੂੰ ਐਂ ਦੱਸ, ਤੂੰ ਮੇਰੇ ਨਾਲ ਕਿਉਂ ਲੁੱਚਪਣੇ ਕਰਦਾ, ਕਿਉਂ ਕਰਦਾ? ਤੇਰੇ ਕੋਲੇ ਸਮਾਨ ਨਾਲੇ ਹੈਗਾ ਹੈ।
ਰੋਡੇ, ਤੂੰ ਮੈਨੂੰ ਇੱਕ ਗੱਲ ਦੱਸ, ਤੇਰੇ ਤੋਂ ਕਦੇ ਲੁਕੋ ਕੇ ਰੱਖਿਆ ਜਦੋਂ ਸਮਾਨ ਹੁੰਦਾ ਹੈ?
ਹਾਂ, ਬਹੁਤ ਵਾਰ ਰੱਖਿਆ ਮੈਂ, ਉਹ ਤੋਂ ਭਾਲਿਆ ਤਿੰਨ ਚਾਰ ਵਾਰ।
ਫਿਰ ਕੰਜਰ ਦੇ ਤੂੰ ਤਾਂ ਲੁਕੋਇਆ ਹੋਇਆ ਵੀ ਨਹੀਂ ਛੱਡਦਾ, ਹੈਂ? ਲੁਕੋਇਆ ਹੋਇਆ ਤਾਂ ਛੱਡ ਦਿਆ ਕਰ, ਦਿਹਾੜੀ ਥੋੜੀ ਚ ਕੰਮ ਆ ਜਾਂਦਾ ਹੈ।
ਉਹਦਾ ਕੰਮ ਆ ਜਾਂਦਾ।
ਤੂੰ ਉਹ ਤਾਂ ਛੱਡ।
ਹਾਂ।
ਮੇਰਾ ਵੀਰ, 10 ਵੱਜ ਰਹੇ ਨੇ, ਰੋਟੀ ਬਣਾ ਲੈ ਦੋ, ਹੈਂ, ਖਾ ਲਾਂਗੇ ਦੋਏ ਭਾਈ।
ਉਹ ਮੈਂ ਲਾ ਤਾਂ ਦੇਊਂ ਰੋਟੀ।
ਹਾਂ।
ਮੈਥੋਂ ਗੋਲ ਨਹੀਂ ਬਣਦੀ।
ਗੋਲ ਨੂੰ ਬੜਾ, ਆਪਾਂ ਦੀਪਕ ਢਾਬੇ ਵਾਲੇ ਦੇ ਬੈਠੇ ਆਂ। ਰੋਟੀ ਦਾ ਰੌਲਾ ਹੈ, ਦੋ ਰੋਟੀਆਂ ਲੈ ਆ ਜਿਵੇਂ ਦੀਆਂ ਬਣਦੀਆਂ ਨੇ, ਚਟਨੀ ਪਈ ਹੋਣੀ ਉੱਥੇ, ਲਾਲ ਮੁਰਗਾ ਆਪਣਾ।
ਮੇਰੀ ਗੱਲ ਸੁਣ, ਰੋਟੀਆਂ ਦਾ ਜੇ ਕਹੇਂਗਾ ਮੈਂ ਤੈਨੂੰ ਪਾਣੀ ਹੱਥੀਆਂ ਲਾ ਦੂੰ।
ਹਾਂ।
ਪਰ ਮੇਰਾ ਸਮਾਨ ਦਾ ਹੱਲ ਕਰ ਦੇ, ਰੋਟੀ ਤਾਂ ਤੂੰ ਦੇਖੀਂ ਐਨ ਤੈਨੂੰ ਬਣਾ ਕੇ ਦਊਂ ਇੱਕ ਨੰਬਰ।
ਸੁਣ, ਸਮਾਨ ਦਾ ਹੱਲ ਹਲੇ ਹੁੰਦਾ ਨਹੀਂ। ਉਹ ਮੁੰਡਾ ਆਪਣਾ ਜਿਹੜਾ ਸਮਾਨ ਪਹੁੰਚਾਇਆ ਕਰਦਾ, ਉਹ ਦਿੱਲੀ ਧਰਨੇ ਤੇ ਬੈਠੇ ਉੱਥੇ ਖਨੌਰੀ।
ਬਸ ਫਿਰ ਤੂੰ ਵੀ ਧਰਨੇ ਤੇ ਬਹਿ ਜਾ, ਰੋਟੀ ਨਹੀਂ ਫਿਰ ਓਨਾ ਚਿਰ ਬਣਦਾ ਸਰੀਰ ਨਾ।
ਉਹ ਆਪਣਾ ਡੱਲੇਵਾਲ ਬੈਠੇ ਧਰਨੇ ਤੇ, ਉੱਥੇ ਜਾ ਰਹੇ ਉਹ। ਮੈਂ ਕਿਹਾ ਚੱਲ ਹੁਣ ਬੰਦਾ ਕੰਮ ਗਿਆ ਹੋਇਆ ਆਪਣਾ ਹੈ, ਸਾਰੇ ਕਿਸਾਨਾਂ ਦੀ ਗੱਲਬਾਤ ਹੈ ਉੱਥੇ।
ਨਹੀਂ, ਉਹ ਤਾਂ ਕੋਈ ਮਾੜੀ ਗੱਲ ਨਹੀਂ, ਚੱਲ ਉਹ ਤਾਂ ਚੰਗੀ ਗੱਲ ਆ।
ਹਾਂ।
ਜਿੱਥੋਂ ਪਹੁੰਚਿਆ ਜਾਂਦਾ ਵਧੀਆ ਗੱਲ ਆ, ਆਪਾਂ ਤੋਂ ਤਾਂ ਚੱਲ ਹੁਣ ਕੋੜੀਆਂ ਤੋਂ ਨਹੀਂ ਜਾਇਆ ਜਾਂਦਾ।
ਕਿਹੜੇ ਬਈ, ਆਪਣਾ ਤਾਂ ਬੁਰਾ ਹੀ ਹਾਲ ਹੈ, ਹੈਂ।
ਹੋਰ।
ਰਹਿੰਦੀ ਖੂੰਹਦੀ ਆ ਰਾਮ ਪਿਆਰੀ ਮੱਚ ਗਈ, ਸਾਰਾ ਸਿਆਲ ਨਹੀਂ ਲੋਟ ਆਉਣੀ।
ਆਪਾਂ ਤਾਂ ਬਾਹਲਾ ਕੁਛ ਉੱਤੇ ਫਸ ਗਏ, ਇੱਕ ਤਾਂ ਆਪਾਂ ਨਸ਼ੇ 'ਚ ਪੈ ਗਏ।
ਹੋਰ।
ਦੂਜਾ ਕੰਜਰ ਦਾ ਨਾ ਆਪਣਾ ਕੋਈ ਰਿਸ਼ਤਾ ਹੋਇਆ।
ਬਾਈ, ਰੋਟੀ ਤਾਂ ਬਣਾ ਲਿਆ ਬਾਈ ਬਣ ਕੇ।
ਬਣਾਉਣੇ ਆ ਯਾਰ, ਫਿਰ ਮਾੜਾ ਜਿਹਾ ਸਾਡੇ ਆ ਤਾਂ ਭਖ ਜਾਣ ਦੇ, 10, 11 ਕੁ ਵਜੇ, 11 ਕੁ ਵਜੇ ਬਣਾ ਦਾਂਗੇ ਇੰਨੇ ਕੋਈ।
ਬਹੁਤ ਸੇਕ ਲਿਆ ਤੈਂ। ਫਿਰ ਐਵੇਂ ਕੀ ਦੁਪਹਿਰੇ ਵਾਲੀ ਰਾਤ ਵਾਲੀ ਇਕੱਠੀ ਖਵਾਵੇਂਗਾ, ਤੜਕੇ ਵਾਲੀ ਨਹੀਂ ਖਵਾਉਂਦਾ?
ਮੈਂ ਬੰਦੇ ਨੂੰ ਕਿਹਾ ਹੋਇਆ, ਉਹ ਖਬਰ ਆ ਜੀਭ ਸੇਲ ਵਾਲੀ ਗੋਲੀ ਜੀ ਫੜਾ ਜਾ, ਇੰਨੇ ਮਾੜਾ ਜਿਹਾ ਸਰੀਰ ਦਾ ਮੋਸ਼ਨ ਬਣਦਾ ਹੋ ਜੂ।
ਫਿਰ ਤਾਂ ਫਿਰ ਦੋਏ ਟਾਈਮ ਵਾਲੀ ਇੱਕ ਵਾਰੀ ਹੀ ਖਾਵਾਂਗੇ ਦੁਪਹਿਰੇ, ਹੈਂ।
ਫਿਰ ਇੱਕੇ ਟਾਈਮ ਖਾਣੀ ਪਊ, ਫਿਰ ਹੱਲ ਕੀ ਆ ਹੋਰ? ਹੋਰ ਕੋਈ ਹੱਲ ਈ ਨਹੀਂ ਹੁਣ, ਜਦੋਂ ਸਰੀਰ ਤਾਂ ਉੱਠਦਾ ਨਹੀਂ, ਤੈਨੂੰ ਨਾਨ ਕਿੱਥੋਂ ਖਵਾ ਦਾਂ ਲਾਹ ਕੇ?
ਮਰਜ਼ੀ।
ਇੱਕ ਇਹਨੇ ਤਗੜੇ ਨੇ ਲਹੂ ਪੀ ਰੱਖਿਆ, ਜਿੱਧਰ ਮੈਂ ਬਾਈ ਨਾ ਉਧਰ ਹੀ ਧੂੰਆਂ।
ਅਖੇ ਕਹਿੰਦੇ ਸੱਸ ਨੂੰ ਪਿਆਰਾ ਹੁੰਦਾ। ਸਾਡੀ ਭੈਣ ਦਾ ਜਦੋਂ ਸੱਸੇ ਨਹੀਂ ਹੈਗੀ, ਪਿਆਰੇ ਕਿਹਨੂੰ ਹੋਵਾਂਗੇ? ਹੈਂ,
ਸੱਸ ਹੁੰਦੀ ਜੇ ਫੇਰ ਹੀ ਪਿਆਰੇ ਹੁੰਦੇ, ਇਹ ਵੀ ਤੇਰੀ ਗੱਲ ਸਹੀ ਹੈ। ਹੈਂ, ਸਾਡੇ ਬੜੇ ਚੂੜੇ ਵਾਲੀ ਫਿਰਦੀ ਐ ਵਿਹੜੇ 'ਚ, ਸੱਸ ਨੂੰ ਪਿਆਰੇ ਹੋਵਾਂਗੇ ਵੀ।
ਉਹੀ ਤਾਂ ਗੱਲ ਆ ਵੀ ਤੂੰ ਸਾਡੇ ਨਾਲ ਕਾਹਨੂੰ ਘੁਲੀ ਜਾਂਦਾ। ਇਹਨੂੰ ਐਂ ਕਹਿ ਤੂੰ ਇਹਨੂੰ ਕਦੇ ਸਾਡੇ ਨਾਲ ਕਾਹਨੂੰ ਘੁਲੀ ਜਾਂਦਾ, ਜਿੰਨਾਂ ਦੇ ਸੱਸਾਂ ਨੇ ਉਹਨਾਂ ਕਣੀ ਜਾ ਬਈ।
ਹਾਂ, ਸਾਨੂੰ ਤਾਂ ਅੱਗ ਚਾਹੀਦੀ ਐ, ਸੇਕ ਲਾਂਗੇ। ਹੈਂ, ਅੱਗੇ ਪਿਆਰੀ ਐ ਸਾਨੂੰ ਤਾਂ।
ਇਹ ਵੀ ਭਾਵੇਂ ਦਾ ਮੈਂ ਤਾਂ ਮਸਾਂ ਮਚਾਈਆ ਹੈ, ਮੇਰੇ ਤਾਂ ਹੱਡ ਮਸਾਂ ਇਕੱਠੇ ਹੋਏ ਨੇ, ਮੈਂ ਬਹੁਤ ਔਖਾ ਸੀਗਾ ਅੱਜ ਤੇਰੇ ਘਰ ਤੱਕ, ਇੱਥੇ ਤੱਕ ਮਸਾਂ ਪਹੁੰਚਿਆ ਮੈਂ ਤਾਂ।
ਹੋਰ ਠੰਡ ਚੱਲ ਵਧੀਆ, ਤੈਂ ਧੂਣੀ ਲਾ ਲਈ ਸੇਕ, ਪਰ ਮੇਰੀ ਨਾ ਸਾਰੀ ਰਾਮ ਪਿਆਰੀ ਮਚਾਤੀ ਤੈਂ।
ਓਏ ਓਏ, ਮੈਂ ਤੈਨੂੰ ਐਂ ਕਹਿੰਦਾ ਸੀ, ਉਹ ਜੇ ਜਿਹੜੀ ਪਹਿਲਾਂ ਰੱਖੀ ਹੋਈ ਸੀ ਤੇਰੀ, ਉੱਥੇ ਦੇਖ ਲੈ ਜੇ ਮਾੜੀ ਮੋਟੀ ਪਈ ਹੋਊ ਬਚੀ ਖੁਚੀ ਕਿਤੇ।
ਭੈਣ ਦੀ ਤੂੰ ਛੱਡ ਤੈਂ ਸਮਾਨ ਐ ਹੈ ਨਹੀਂ, ਸਾਰੀ ਚੱਕ ਚੁੱਕਦਾ ਤੈਂ ਉਹਦੇ ਸਾਰੀ ਤਾਂ ਲੱਭ ਲਈ।
ਹੈਂ ਓਏ, ਉਹ ਕੌਣ ਹੁੰਦਾ? ਕਿਹੜਾ ਇਹ?
ਆ ਵਿਚੋਲਾ ਹੈ, ਵਿਚੋਲਾ।
ਅੱਛਾ
ਹਾਂ, ਬੜਾ ਵਧੀਆ ਕਰਿਆ ਬਈ, ਬੜਾ ਵਧੀਆ ਕਰਿਆ।
ਆ ਬਈ ਬੋਦਾ ਸਿਆ, ਕਿਵੇਂ ਆ?
ਠੀਕ ਆ ਰੋਡਿਆ,
ਹੋਰ ਬਾਈ ਬੋਦਾ ਸਿਆ, ਠੀਕ ਹੋ?
ਹੈਂ, ਮੈਂ ਤੈਨੂੰ ਹੋਰ ਗੱਲ
ਹੋਰ ਬੁੱਧਿਆ ਠੀਕ ਆ?
ਕਿਹੜੇ ਠੀਕ ਆ?
ਕਹਿੰਦਾ ਸੀਗਾ, ਤੂੰ ਦੇਖ ਵਿਚੋਲਾ ਤਾਂ ਹੈਗਾ ਤੂੰ ਨੰਬਰ 1, ਪਰ ਸਾਨੂੰ ਤੇਰਾ ਕੀ ਭਾਅ ਬਈ?
ਹਾਂ ਹਾਂ, ਕਿਉਂ
ਸਾਨੂੰ ਤਾਂ ਤੇਰਾ ਕੋਈ ਭਾਅ ਨਾ ਹੋਇਆ।
ਕਿਉਂ ਭਾ ਕਿਉਂ ਨਹੀਂ ਭਾਈ ਭਾ ਮੇਰਾ?
ਸਾਡਾ ਕੀ ਭਾਅ ਹੋਇਆ, ਇਸ ਤਾਂ ਬੈਠਿਆ।
ਸਾਰੇ ਪਿੰਡ ਦੇ ਤੈਂ ਛੱਤਾਂ ਤੇ ਪਾਣੀ ਚਾੜਦਾ, ਸਾਡੇ ਭੈਣ ਚੋਂ ਨਾਲੀ ਵਿੱਚ ਦੀ ਵੀ ਨਹੀਂ ਟੱਪਿਆ ਹੁਣ ਤੱਕ।
ਹਾਂ
ਸਾਡਾ ਵੀ ਕਰਾ ਦੇ ਕੋਈ ਰਿਸ਼ਤਾ, ਸਾਰਾ ਪਿੰਡ ਵਿਆਹਤਾ ਤੈਂ।
ਆਏ ਹਾਏ, ਆਪਣੇ ਵਾਰੀ ਤਾਂ ਪਰਾਂ ਹੀ ਮੂੰਹ ਕਰ ਲੈਂਦਾ ਬਈ ਇਹ ਆਪਣੇ
ਹੈਂ?
ਬੁੱਧੂਆ,
ਤਾਂ ਕਾਹਨੂੰ।
ਹਾਂ
ਵਿਆਹ ਕਰਾ ਦੇ ਦੀ ਗੱਲ ਕਰਦਾ ਤੂੰ, ਤੇਰਾ ਤਾਂ ਹੋਇਆ ਪਿਆ ਸਹੁਰਿਆ।
ਹਾਂ, ਲੈ ਇੱਕ ਸਮਾਨ ਨਹੀਂ, ਦੂਜਾ ਇਹ ਮਜ਼ਾਕ ਕਰੀ ਜਾਂਦਾ ਹੈ।
ਹੈਂ, ਲੈ ਮੈਂ ਇਹਨੂੰ ਐਂ ਦੱਸਦਾ ਗੱਲ ਆ, ਤੂੰ ਛੇੜਾਂ ਕਰਨ ਸਾਡੇ ਕੋਲੇ ਆ ਗਿਆ, ਤੂੰ ਤਾਂ ਵਿਆਹਿਆ ਬਣਾ, ਤੇਰੇ ਤਾਂ ਸਾਲੀ ਵੀ ਹੂ, ਤੂੰ ਤਾਂ ਉਹਦੇ ਨਾਲ ਕਰ ਲੇਗਾ।
ਹਾਂ
ਅਸੀਂ ਤਾਂ ਇੱਕ ਤਾਂ ਊਂ ਅਮਲੀ ਉੱਤੋਂ ਸੜੇ, ਸਾਡਾ ਜੇ ਸ਼ਰਾਬ ਮਾਰ ਗਿਆ ਸਾਰੀ ਜ਼ਿੰਦਗੀ ਇੱਥੇ ਫਰੀ ਜਾ, ਮੈਂ ਕਿਹਾ ਧੱਕੇ ਖਾਂਦਾ।
ਬਿਨਾਂ ਮਾਲ ਤੋਂ ਆਮਲੀ ਤਾਂ ਰੱਬ ਸਮਾਨ ਹੁੰਦਾ ਹੈ। ਹੈਂ,
ਰੋਡਿਆ, ਮੇਰੀ ਗੱਲ ਸੁਣ ਲੈ, ਇਹਦਾ ਵਿਆਹ ਤਾਂ ਹੋਇਆ ਹੋਇਆ ਪੱਕਾ।
ਲੈ ਬਈ ਇਹਦੀ ਸੁਣ ਲੈ ਬਈ, ਲੈ ਤੂੰ ਸੁਣਾ, ਤੇਰੀ ਸੁਣਾ ਦੇ ਲੈ।
ਲੈ ਚੱਲ ਭਾਈ
ਸੁਣਾ ਲੈ ਸੁਣਾ, ਤੇਰੇ ਵਾਲਾ ਬਾਪੂ ਤੇ ਮੈਂ ਆਪਣੇ ਕਿਹੜਾ ਪਿੰਡ ਆ ਇੱਥੇ ਨਾਲ, ਕਿਹੜਾ ਆ ਨਾਲ ਪਿੰਡ
ਹਾਂ ਹਾਂ ਹਾਂ,
ਇਹ ਤੋਂ ਪਰਾਂ
ਵਾਲਾ ਹੋਇਆ ਹੋਇਆ ਤੇਰਾ ਰਿਸ਼ਤਾ।
ਅੱਛਾ
ਖਰ ਉਹ ਇੱਕ ਗੱਲ ਤਾਂ ਹੈਗੀ ਆ ਓਏ, ਤੇਰਾ ਬਾਪੂ ਇਹਦੇ ਨਾਲ ਰਹਿੰਦਾ ਤਾਂ ਬਹੁਤ ਹੀਗਾ, ਇਕੱਠੀ ਰਹਿੰਦੇ ਇਹ।
ਮੇਰਾ ਹੂੰ
ਮੇਰੀ ਗੱਲ ਸੁਣ ਲੈ ਰੋਡਿਆ, ਬੁੱਧੂਆ ਨਾਲੇ ਤੂੰ ਸੁਣ ਲੈ ਗੱਲ।
ਹਾਂ
ਜਿਹੜਾ ਮੈਂ ਰਿਸ਼ਤਾ ਦੇਖਣ ਜਾਂਦਾ ਸੀ,
ਹਾਂ
ਹੂੰ
ਤੇਰਾ ਬਾਪੂ ਮੇਰੇ ਨਾਲ ਜਾਂਦਾ, ਕਿਉਂਕਿ ਉਹ ਸਿਆਣਾ ਬੰਦਾ ਸੀ, ਉਹਦੀ ਜ਼ਿੰਮੇਵਾਰੀ ਹਰੇਕ ਲੈਂਦਾ ਸੀ।
ਹਾਂ, ਇਹ ਤਾਂ ਹੈਗੀ ਗੱਲ ਨਾ, ਉਹ ਨਾਲ ਤਾਂ ਤੇਰੇ ਰਹਿੰਦਾ ਸੀ ਖਰਾ।
ਤੇ ਆਈ ਅਸੀਂ ਜਦੋਂ ਗਏ ਉਦੋਂ ਇਹ ਇੰਨਾ ਕੁ ਤੀ
ਹੂੰ
ਆਹੋ
ਕੁੜੀ ਤੋਂ ਇੰਨੀ ਕੁ ਤੀ,
ਅੱਛਾ,
ਹਾਂ,
ਤੇ ਉੱਥੇ ਹੀ ਕੁੜੀ ਦੇਖ ਕੇ ਪੱਕਾ ਰਿਸ਼ਤਾ ਕਰਤਾ ਇਹਦਾ।
ਖਰ ਭਾਈ ਸੁਣਦੇ ਤਾਂ ਆਏ ਆ, ਪਹਿਲਾਂ ਕਹਿੰਦੇ ਵੀ ਐ ਕਰਕੇ ਕਰ ਦਿੰਦੇ ਵੀ ਆਹ ਕੀ ਕਹਿੰਦੇ ਨੇ ਮੁਕਾਬਲਾ ਜਾਂ ਬਾਅਦ ਚ ਕਰ ਦਿੰਦੇ ਹੁੰਦੇ, ਉਹ ਕੀ ਕਹਿੰਦੇ ਹੁੰਦੇ?
ਕਲਾਵਾ ਫੇਰ ਲੈ ਜਾਂਗੇ।
ਮਕਲਾਵਾ ਫੇਰ ਲੈ ਜਾਂਗੇ।
ਆਹੋ ਆਹੋ, ਮੁਕਾਬਲਾ ਜਾਂ ਕਹਿੰਦੇ ਬਾਅਦ ਚ ਕਰ ਦਾਂਗੇ।
ਹਾਂ
ਹਾਂ, ਇਹਨੂੰ ਵੀ ਨਾਲ ਲੈ ਕੇ ਗਏ ਅਸੀਂ ਚੱਕ ਕੇ, ਸਾਰਾ ਕੰਮ ਹੋਇਆ ਹੋਇਆ ਪੱਕਾ।
ਅੱਛਾ ਫਿਰ ਤਾਂ ਮੇਰੀ ਗੱਲ ਸੁਣ ਤੂੰ,
ਬਸ ਹੁਣ ਤਾਂ ਕੁੜੀ ਵਿਆਹ ਕੇ ਲਿਆਉਣੀ ਹੈ।
ਓ ਰੋਡੇ, ਕਾਹਨੂੰ ਹੋਇਆ ਹੋਇਆ ਯਾਰ, ਕਦੇ ਦੱਸ ਦੇ ਨਾ, ਕਦੇ ਗੱਲ ਚੱਲਦੀ ਕਦੇ।
ਭਾਈ ਤੂੰ ਐ ਕਰ ਵਿਚੋਲਿਆ।
ਲੁੱਚਾ ਹੈ।
ਪਤਾ ਕੀ ਹੈ, ਮੇਰੀ ਗੱਲ ਸੁਣ, ਸਾਡੇ ਜ਼ਖਮਾਂ ਤੇ ਲੂਣ ਨਾ ਭੁੱਕਾ, ਤੂੰ ਲੰਘ ਜਾ।
ਮੇਰੀ ਗੱਲ ਸੁਣ, ਚਾਹ ਪੀਏਗਾ?
ਚਾਹ ਨਹੀਂ, ਮੈਂ ਸੱਚੀ ਗੱਲ ਕਹਿਣਾ ਹੈਗਾ।
ਚਾਹ ਪੀਏਗਾ?
ਚਾਹ ਮੈਂ ਪੀਣੀ ਨਹੀਂ ਚਾਹ ਤਾਂ।
ਜੇ ਤਾਂ ਚਾਹ ਪੀਏਗਾ, ਅਸੀਂ ਵੀ ਪੀ ਲਾਂਗੇ, ਅੰਦਰ ਪਿਆ ਦੁੱਧ ਗੜਬੀ ਚ ਬਣਾ ਲਿਆ।
ਤਾਂ ਬਣਾ
ਲੈ, ਨੌਕਰ ਥੋੜੂ ਆਂ ਤੁਹਾਡਾ ਮੈਂ।
ਫਿਰ ਜਾ ਮੇਰਾ ਵੀਰ, ਵਗ ਜਾ, ਤੰਗ ਨਾ ਕਰ।
ਮੇਰੇ ਤਾਂ ਲੋਕ ਕੱਪ ਮਗਰ ਲਈ ਫਿਰਦੇ ਹੁੰਦੇ ਨੇ।
ਜਾ ਵਗ ਜਾ ਫਿਰ ਭਾਈ।
ਜਿਹੜੇ ਕੱਪ ਮਗਰ ਤੂੰ ਉਹਨਾਂ ਅੱਗੇ ਜਾ ਬਾਈ ਬਣ।
ਵਗ ਜਾ ਮੇਰੇ ਵੀਰ।
ਬੁੱਧੂਆ, ਤੂੰ ਮੇਰੀ ਗੱਲ ਮੰਨ, ਮੇਰੇ ਤੇ ਯਕੀਨ ਰੱਖ।
ਨਾ ਨਾ ਬਾਈ, ਪਹਿਲੀ ਮੈਨੂੰ ਹੋਰ ਬਹੁਤ ਦੁੱਖ ਨੇ।
ਓ ਯਾਰ,
ਜੇ ਤੇਰਾ ਬਾਪੂ ਹੁੰਦਾ, ਤੈਨੂੰ ਉਹਦੀ ਪੱਕਾ ਪਤਾ ਲੱਗ ਜਾਂਦਾ। ਹੁਣ ਤੇਰਾ ਬਾਪੂ ਹੀ ਨਹੀਂ ਹੈਗਾ ਜਦੋਂ।
ਬੁੱਧੂ। ਓਏ ਇਹਦਾ ਬਾਪੂ ਕਦੇ ਦੱਸਦਾ ਤਾਂ ਸਹੀ ਇਹਨੂੰ।
ਉਹ ਯਾਰ ਕਿਵੇਂ ਦੱਸ ਦਿੰਦਾ? ਉਹ ਕਹਿੰਦਾ ਵੀ ਮੁੰਡੇ ਨੂੰ ਹਲੇ ਵੱਡਾ ਹੋ ਜਾਣ ਦੇ ਵੀ ਫੇਰ ਕਰਾਂਗੇ, ਪਰ ਉਹੀ ਨਹੀਂ ਰਿਹਾ ਜਦੋਂ ਹੁਣ ਜੱਗ ਤੇ।
ਜਾ ਵਗ ਜਾ ਬਾਈ ਯਾਰ, ਅੱਜ ਇੱਕ ਤਾਂ ਸਾਡੇ ਲਵੇ ਸਮਾਨ ਨਹੀਂ, ਇੱਕ ਤੂੰ ਲਹੂ ਪੀਣ ਲੱਗ ਗਿਆ। ਵਗ ਜਾ ਮੇਰੇ ਵੀਰ, ਵਗ ਜਾ।
ਵਗ ਜਾ ਬਾਈ,
ਜਾ ਵਗ ਜਾ।
ਓਏ ਸਹੁੰ ਲੱਗੇ ਲੈ ਤੇਰੇ ਸਿਰ ਦੀ, ਝੂਠ ਨਹੀਂ ਹੈਗਾ ਜਮਾਂ।
ਮੈਂ ਕਹਿੰਦਾ ਡੰਡੇ ਖਾ ਕੇ ਜਾਊ ਇਹ।
ਵਗ ਜਾ ਵੱਡੇ।
ਵਗ ਜਾ ਮੇਰੇ ਵੀਰ, ਵਗ ਜਾ, ਜਾ ਵਗ ਜਾ, ਉੱਠ ਜਾ।
ਇਹੋ ਜਿਹੇ ਬੰਦੇ ਹੋ ਬਸ ਉਹੀ ਤੁਹਾਡਾ ਨਸ਼ੇ ਤੱਕ ਧਿਆਨ ਹੈਗਾ। ਕੋਈ ਚੱਜ ਦੀ ਗੱਲ ਕਰੀਏ, 251 ਰਿਸ਼ਤੇ ਕਰਾਤੇ।
ਅੱਛਾ।
ਹਾਂ, ਅੱਜ ਤੱਕ ਸੁਖੀ ਵੱਸਦੀਆਂ ਨੇ ਕੁੜੀਆਂ।
ਮੇਰਾ ਤਾਂ ਕੋਈ ਨਹੀਂ ਕਰਾਇਆ।
ਓਏ ਪਹਿਲਾਂ ਆਪਾਂ ਇਹਦਾ ਤਾਂ ਕਰ ਦਈਏ।
ਹਾਂ, ਇਹਦੀ ਤਾਂ ਮੇਰੇ ਤੋਂ ਉਮਰ ਛੋਟੀ ਹੈ, ਇਹਦੇ ਨਾਲ ਬਾਅਦ ਚੋਂ ਕਰ ਦਾਂਗੇ ਆਪਾਂ।
ਬਾਈ ਦੇਖ, ਇਹਦੇ ਬਾਪੂ ਨਾਲ ਆਪਣੀ ਬਣਦੀ ਨਹੀਂ ਸੀ।
ਹਾਂ।
ਨਾ ਆਪਣੇ ਨਾਲ ਕਦੇ ਤੋਰਿਆ।
ਮੇਰੇ ਯਾਰ ਦੇ ਬਾਪੂ ਨਾਲ ਨਹੀਂ ਬਣਦੀ ਇਹੋ ਜਿਹੀ ਮੇਰੇ ਨਾਲ ਬਣਦੀ, ਉਹ ਮੇਰੇ ਬਾਪੂ ਨਾਲ ਬਣਦੀ। ਜਾ ਵਗ ਜਾ ਵਿਚੋਲਿਆ।
ਉਹ ਯਾਰ ਮਹਾ ਯਾਰ ਪੱਕੀ ਗੱਲ ਆ ਯਾਰ।
ਜਾ ਜਾਵੇਂਗਾ ਕਿ ਨਾ ਤੂੰ?
ਚੱਲ ਵਗ ਜਾਨਾ ਯਾਰ ਮੈਂ ਤਾਂ।
ਰੋਡੇ, ਕਰ ਇਹਦਾ ਇੰਜਣ ਓਏ, ਇਹ ਨਹੀਂ ਹਟਦਾ।
ਆ ਫੜਾਈਂ ਡੰਡਾ ਜਿਹਾ, ਫੜਾਈਂ ਤੇ ਡੰਡਾ ਜਿਹਾ ਪਿਆ।
ਨਹੀਂ, ਮੇਰੀ ਗੱਲ ਤਾਂ ਸੱਚੀ ਗੱਲ ਆ।
ਵਗ ਜਾ।
ਉਰਾਂ ਫੜਾ, ਉਰਾਂ ਫੜਾ।
ਮੰਨ ਵੀ ਲਓ ਮੇਰੀ।
ਨਾ ਨਾ, ਵਗ ਜਾ, ਵਗ ਜਾ, ਵੈਰੀ ਵਗ ਜਾ।
ਆ ਹੱਥ ਨਾ ਚੱਕੀਂ, ਹੱਥ ਨਾ ਚੱਕੀਂ।
ਖੜ ਜਾ, ਖੜਾ ਹੋ ਜਾਣ ਦੇ ਪਰ ਸਰੀਰ ਇਹ ਮਸਾਂ ਉੱਠੂ ਖਾ, ਮੈਂ ਤੇਰਾ ਹੱਥ ਲਵਾਉਣ ਜਾਨਾ ਕਿ ਨਾ ਤੂੰ? ਜਾ, ਭੱਜ।
ਵਗ ਜਾ, ਵਗ ਜਾ।
ਤੂੰ ਐਂ ਦੇਖ ਲੈ ਬੁੱਧੂ।
ਹਾਂ।
ਲੋਕ ਆਪਣੇ ਲਵੇ ਦਾ ਸਵਾਦ ਲੈਣ ਵੱਧ ਆਉਂਦੇ ਨੇ ਬਾਈ।
ਬਾਈ, ਅਮਲੀਆਂ ਕੋਲੇ ਇਹੀ ਸਵਾਦ ਹੀ ਹੁੰਦੇ ਨੇ, ਹੋਰ ਆਪਣੇ ਕੋਲ ਕੀ ਹੈ ਦੇਣ ਨੂੰ? ਅੱਜ ਭੁੱਕੀ ਹੈ ਨਹੀਂ, ਨਹੀਂ ਇਹਦਾ ਵੀ ਚਿੱਤ ਖੁਸ਼ ਕਰਕੇ ਤੋਰਦੇ ਹੈਂ।
ਉਹੀ ਤਾਂ ਗੱਲ ਆ, ਕਹਿੰਦਾ ਜੱਟਾਂ ਨੂੰ ਤਾਂ ਬੱਲੀਏ ਸਵਾਦ ਚਾਹੀਦਾ।
ਹਾਂ, ਹੋਰ।
ਚੱਲ ਬਾਈ ਜਾ ਘਰ ਲਾਉਣੇ।
ਆਪਣੇ ਕੋਲ ਉਹ ਨਹੀਂ ਹੈਗਾ।
ਹੈਂ?
ਚਾਂਦੀ ਦੀ ਡੱਬੀ ਚ ਮਾਲ ਨਹੀਂ।
ਚੱਲ ਕੋਈ ਨਹੀਂ, ਇਹ ਤਾਂ ਕਦੇ ਹੋ ਗਿਆ, ਕਦੇ ਨਾ ਹੋ ਗਿਆ। ਚੱਲ ਲਾਉਣਾ ਘੰਟੇ ਕੁ ਤੱਕ ਰੋਟੀ ਇਹਨੇ ਪਕਾ ਲਾ, ਹੱਡ ਜਾ।
ਲਾ ਲੈ, ਲਾ ਲੈ ਮੇਰੇ ਵੀਰ, ਲਾ ਲੈ।
ਮੇਰੇ ਆ ਸਾਲਿਆਂ ਦੇ ਦੇਖ ਲੈ, ਮੈਨੂੰ ਤਾਂ ਇਹਦੀ ਬੜੇ ਹਰਾਮੀ ਨੇ ਉਹ ਅਮਲੀ ਜੇ। ਮੈਨੂੰ ਤਾਂ ਇਹ ਸੀਗਾ ਵੀ ਜਦੋਂ ਮੈਂ ਜਾ ਕੇ ਗੱਲ ਕਰੂੰਗਾ ਵਿਆਹ ਦੀ, ਝੱਟ ਮੰਨ ਜਾਣਗੇ। ਬਾਹਲੇ ਕੁੱਤੇ ਦੇ ਵੱਢੇ ਹੋਏ ਨੇ ਓਏ, ਸਾਲੀ ਬੋਹਣੀ ਓ ਖਰਾਬ ਕਰਕੇ ਰੱਖਤੀ। ਮੈਂ ਇੰਨੇ ਰਿਸ਼ਤੇ ਕਰਾਏ ਨੇ। ਇੱਕ ਗੱਲ ਐ ਬੋਦਾ ਸਿਆਂ, ਜਿਹੜਾ ਬੰਦਾ ਝੂਠ ਬੋਲਦਾ ਉਹਦਾ ਕੋਈ ਸੱਚ ਵੀ ਮੰਨਦਾ ਨਹੀਂ। ਬਾਹਲੇ ਤੇ ਉਹ ਲਾਂਗੜਾ ਜਿਹਾ ਢਿੱਡਲ ਜਿਹਾ, ਨਾ ਉਹ ਤੋਂ ਉੱਠਿਆ ਜਾਵੇ, ਡੰਡਾ ਲੈ ਕੇ ਮਗਰ ਪਿਆ। ਜਾ ਓਏ ਤੁਹਾਡੇ।
ਭੈਣ ਦੇ ਯਾਰ ਦੀ ਤੜਕੇ ਦੀ ਧੁੱਪ ਪਈ ਜਾਂਦੀ ਹੈਗੀ।
ਆ ਸਾਲਾਂ ਦੇ।
ਮੇਰੇ ਸਾਲ ਦੀ ਮੀਂਹ ਵਾਂਗੂ ਡਿੱਗਦੀ ਆ।
ਉਹ ਕਾਲੇ, ਕਾਲਾ ਨਹੀਂ ਹੈਗਾ ਪੁੱਤ ਤੂੰ?
ਹਾਂ, ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਜਿਉਂਦਾ ਐਨ ਵਧੀਆ, ਹੋ ਠੀਕ ਆ?
ਹੋਰ ਕਿਵੇਂ, ਠੀਕ ਆ? ਹਾਂ ਹਾਂ, ਵਧੀਆ।
ਲੈ ਮੇਰਾ ਪੁੱਤ ਤਾਂ ਜਵਾਨ ਹੋ ਗਿਆ ਓਏ।
ਹਾਂ, ਹੋਰ ਹੋਣਾ ਹੀ ਆ।
ਕਾਲੇ।
ਹਾਂ।
ਮੈਂ ਤੈਨੂੰ ਐਂ ਕਹਿੰਦਾ ਸੀਗਾ।
ਹਾਂ।
ਤੇਰੇ ਪਾਪੇ ਨੇ ਨਾ ਤੇਰਾ ਬਚਪਨ ਚ ਰਿਸ਼ਤਾ ਕਰਤਾ ਸੀਗਾ।
ਹਾਂ। ਮੇਰਾ?
ਹਾਂ ਹਾਂ।
ਮੇਰੇ ਪਾਪੇ ਨੇ?
ਹਾਂ ਹਾਂ।
ਮੈਨੂੰ ਬਿਨਾਂ ਦੱਸੇ?
ਹੋ, ਤੂੰ ਤਾਂ ਇੰਨਾ ਕੁ ਤੀ, ਤੈਨੂੰ ਕੀ ਦੱਸਣਾ ਸੀਗਾ ਜਰਾ।
ਪਤਾ ਨਹੀਂ, ਮੈਨੂੰ ਤਾਂ ਦੱਸਿਆ ਨਹੀਂ ਉਹਨੇ।
ਉਹ ਤੈਨੂੰ ਕਿਵੇਂ ਦੱਸਦਾ, ਮੈਂ ਤੇ ਤੇਰਾ ਪਾਪਾ ਗਏ ਸੀ।
ਅੱਛਾ।
ਉੱਥੇ ਤੇਰਾ ਰਿਸ਼ਤਾ ਹੋਇਆ ਆ। ਮੈਂ ਤਾਂ ਹੁਣ ਐ ਸੋਚਦਾ ਸੀ ਵੀ ਆਪਾਂ ਤੇਰਾ ਵਿਆਹ ਨਾ ਕਰ ਦਈਏ।
ਮੈਂ ਕਮਾਲ ਕਰਦਾ ਯਾਰ ਤਾਇਆ ਤੂੰ।
ਕਿਉਂ?
ਵਿਆਹ ਤਾਂ ਮੇਰਾ ਹੋਇਆ ਹੋਇਆ।
ਵਿਆਹ ਹੋਇਆ ਹੋਇਆ?
ਲੈ ਹੋਰ ਕੀ ਨਾ।
ਉਹ
ਭਾਈ ਦੀ ਉਹਦਾ ਕਸ਼ਮੀਰੀ ਸ਼ੇਖ ਨਾਲ ਦੀ ਤਾਂ ਮੇਰੇ ਘਰ ਵਾਲੀ ਹੈਗੀ।
ਅੱਛਾ, ਉਹ ਲੈ।
3 ਮਹੀਨੇ ਹੋ ਗਏ ਮੇਰੇ ਵਿਆਹ ਹੋਏ ਨੂੰ। ਤੈਨੂੰ ਪਤਾ ਨਹੀਂਗਾ?
ਨਾ, ਉਹ ਨਾ, ਮੈਨੂੰ ਤਾਂ ਉਹ ਵੀ ਨਹੀਂ ਪਤਾ ਲੱਗਿਆ ਜਦੋਂ ਤੇਰਾ ਪਾਪਾ ਮਰਿਆ।
ਯਾਰ ਕਮਾਲ ਕਰਦਾ ਯਾਰ ਤੂੰ। ਲੈ।
ਹੋਰ।
ਮੇਰੇ ਪਾਪੂ ਹੀ ਮਾਰਦਾ ਤੈਂ।
ਕਿਉਂ?
ਲੈ ਹੋ, ਉਹ ਚੰਗਾ ਭਲਾ ਫਿਰਦਾ ਤਾਂ ਘਰੇ। ਉਹ ਮਰਿਆ ਤਾਂ ਮੇਰਾ ਤਾਇਆ ਦੀ ਮੱਗਰ।
ਮੱਗਰ ਦਾ ਮੁੰਡਾ ਨਹੀਂ ਤੂੰ?
ਮੱਗਰ ਦਾ ਕਾਹਨੂੰ ਹੈਗਾ ਮੁੰਡਾ ਮੈਂ, ਮੱਗਰ ਤਾਂ ਮੇਰਾ ਤਾਇਆ ਦੀ।
ਅੱਛਾ।
ਹਾਂ।
ਮੱਗਰ ਦਾ ਤਾਂ ਮੈਨੂੰ ਲੱਗਦਾ ਵਿਆਹ ਹੀ ਨਹੀਂ ਹੋਇਆ ਸੀ।
ਉਹਦਾ ਛੜਾ ਦੀ।
ਉਹ ਚੱਲ ਫਿਰ ਮੱਗਰ ਦਾ ਹੋਇਆ ਕਿ ਤੇਰੇ ਪਾਪੇ ਦਾ ਹੋਇਆ, ਗੱਲ ਤਾਂ ਇੱਕੋ ਹੀ ਆ ਸਿਰਾ।
ਆਇਆ ਗੱਲ ਇੱਕ ਕਿਉਂ ਆ ਤਾਇਆ?
ਅੱਛਾ, ਵਿਆਹ ਹੋ ਗਿਆ ਤੇਰਾ?
ਨਾ, ਹਾਂ, ਮੇਰਾ ਵਿਆਹ ਹੋਇਆ ਹੋਇਆ, ਦੱਸਦਾ ਨਾ, ਮੇਰਾ 3 ਮਹੀਨੇ ਵਿਆਹ ਨੂੰ ਹੋ ਗਏ।
ਅੱਛਾ।
ਹੋਰ।
ਚਲੋ ਮੈਨੂੰ ਤਾਂ ਐਂ ਭੁਲੇਖਾ ਲੱਗ ਗਿਆ ਹੋਊ ਫਿਰ ਮੈਨੂੰ ਸਿਰਾ।
ਉਹੀ ਮੈਂ ਤਾਂ ਕਹਿਣਾ ਹੂੰ ਕਿਰੇ ਫੁੱਦੂ ਬਣਾਈ ਨਾ ਤਾਇਆ ਤੂੰ ਵੀ।
ਹਾਂ। ਕਾਹਨੂੰ ਬਣਾਉਣਾ, ਭੁਲੇਖਾ ਲੱਗ ਗਿਆ ਪੁੱਤ ਮੈਨੂੰ।
ਆਹ ਕਾਹਨੂੰ ਲੱਗ ਗਿਆ ਭੁਲੇਖਾ ਤੈਨੂੰ।
ਮੇਰਾ ਸਾਲੇ ਦੀ ਆ ਵੀ ਬੋਹਣੀ ਖਰਾਬ ਹੀ ਹੋ ਗਈ। ਦੱਸ ਵੀ ਮੱਗਰ ਦਾ ਇਹ ਕਿ ਦੂਜੇ ਦਾ ਗਾ? ਚੱਲ ਹੋਰ ਨੂੰ ਦੇਖਦੇ ਆ ਕਿਸੇ ਨੂੰ।
ਰੋਡੇ।
ਹਾਂ।
ਬਣਾ ਲੈ ਬਾਈ ਰੋਟੀ, ਹੁਣ ਤਾਂ 2 ਘੰਟੇ ਹੋ ਗਏ ਆਪਾਂ ਨੂੰ ਬੈਠਿਆਂ ਨੂੰ।
ਮੈਨੂੰ ਐਂ ਦੱਸ ਗੱਲ ਬੌਲਿਆ, ਮਾਲ ਤੋਂ ਬਿਨਾਂ ਰੋਟੀ ਸਵਾਦ ਕਿਵੇਂ ਲੱਗੂਗੀ?
ਹਾਂ।
ਮੈਨੂੰ ਭੋਲੇ ਨੇ ਕਿਹਾ ਸੀ, ਕਹਿੰਦਾ 11 ਕੁ ਵਜੇ ਤੋਂ ਬਾਅਦ ਪਤਾ ਕਰ ਲਈ, ਸਮਾਨ ਕਹਿੰਦਾ ਆਊਗਾ।
ਹਾਂ।
ਮੈਂ ਸਮਾਨ ਲੈ ਕੇ ਆਉਣਾ, ਉਦੋਂ ਬਾਅਦ ਬਣਾਵਾਂਗੇ ਫਿਰ ਖਾਵਾਂਗੇ।
ਜਾ ਫਿਰ ਜਾਇਆ, ਮੇਰੇ ਤੋਂ ਤਾਂ ਹੁਣ ਬਹਿਣ ਤਾਂ ਬੈਠਿਆ ਵੀ ਨਹੀਂ ਜਾਂਦਾ, ਸਾਰੇ ਚੱਤੜ ਮੱਚ ਗਏ, ਉਹੀ ਨਾ ਕਿਤੇ ਪਿਲਕਰੇ ਹੋ ਜਾਣ।
ਜੇ ਉਦੋਂ ਪਹਿਲਾਂ ਖਾਵਾਂਗੇ ਵੀ ਉਹਦਾ ਕੀ ਫਾਇਦਾ, ਫਿਰ ਉਹ ਗਰਕੀ ਗਣੀ ਫਿਰੀ ਜਾਵਾਂਗੇ ਅਗਲੇ ਦਿਨ ਦੇ।
ਹੂੰ। ਹੋਰ ਮੈਂ ਤਾਂ ਜਾ ਜਾ ਆ, ਜਾ ਆ, ਜਾ।
ਮੈਂ ਜਾ ਕੇ ਆਉਣਾ, ਚੰਗਾ। ਆਹੋ ਆਏ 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 ਓਏ।
ਓ ਵਾਹਿਗੁਰੂ ਵਾਹਿਗੁਰੂ, ਇੰਨੀ ਠੰਡ ਨਾ ਪਾ, ਅਮਲੀਆਂ ਦਾ ਬੇੜਾ ਗਰਕ ਹੈ ਜਮੀ।
ਦੇਖ ਪੁੱਤ, ਟਾਈਮ ਬਹੁਤ ਹੋ ਗਿਆ। ਹੁਣ ਤੂੰ ਦੇਖ ਰਿਸ਼ਤੇ ਬਾਰੇ, ਕੁੜੀ ਬਹੁਤ ਉਮਰ ਲੰਘਦੀ ਜਾਂਦੀ ਹੈ। ਤੂੰ ਸਿਆਣਾ ਪੁੱਤ।
ਓਹੋ ਮਾਸੀ, ਤੂੰ ਕਿਉਂ ਫਿਕਰ ਕਰਦੀ ਆ?
ਹਾਂ।
ਕਿੰਨੀ ਕੁ ਉਮਰ ਲੰਘਦੀ ਹੈਗੀ? ਮੈਂ ਦੇਖ ਰਿਹਾ ਹੈਗਾ ਰਿਸ਼ਤਾ ਕਿਤੇ ਨਾ ਕਿਤੇ।
ਪੁੱਤ, ਲੋਕਾਂ ਦੀਆਂ ਤਾਂ ਗੱਲਾਂ ਨੇ ਫਿਰ। ਅਗਲਾ ਕਹਿਣਾ ਏਡੀ ਵੱਡੀ ਨੂੰ ਬਿਠਾਈ ਬੈਠੇ ਨੇ।
ਹੂੰ।
ਬਹੁਤ ਗੱਲਾਂ ਉੱਡਦੀਆਂ ਨੇ ਪੁੱਤ, ਤੈਨੂੰ ਕੀ ਪਤਾ ਹੈ?
ਉਹ ਮਾਸੀ, ਮਾਸੀ ਤੇਰੀ ਗੱਲ ਸਹੀ ਆ, ਜਿੰਨੇ ਮੂੰਹ ਉਨੀ ਹੀ ਗੱਲਾਂ। ਕਿਸੇ ਦਾ ਮੂੰਹ ਥੋੜ੍ਹਾ ਫੜਿਆ ਜਾਂਦਾ ਗਾ।
ਹਾਂ।
ਮੈਂ ਨਾ ਪਿੰਡ ਪਿੰਡ ਜਿੱਥੇ ਵੀ ਜਾਂਦਾ, ਕੁੜੀ ਦੀ ਗੱਲ ਜ਼ਰੂਰ ਤੋਰ ਦਾਂਗਾ ਉੱਥੇ, ਪਰ ਕਿਤੇ ਹੋ ਹੀ ਨਹੀਂ ਰਿਹਾ ਕਿਤੇ, ਮੈਂ ਦੱਸ ਕੀ ਕਰਾਂ।
ਆਹੀ ਟੈਨਸ਼ਨ ਦੀ ਮਾਰ ਤਾਂ ਮੈਂ ਮੰਜੇ 'ਚ ਪੈ ਗਈ, ਮੰਜੇ 'ਚ ਬਿਮਾਰ ਰਹਿਣ ਲੱਗ ਗਈ ਮੈਂ ਤਾਂ। ਤੈਨੂੰ ਕੀ ਪਤਾ ਧੀ ਵਾਲੇ ਨੂੰ ਕਿੰਨੀ ਸੋਚ ਹੁੰਦੀ ਹੈ ਮਾਂ ਨੂੰ। ਰਾਤ ਦਿਨ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਮੈਨੂੰ।
ਸਤਿ ਸ਼੍ਰੀ ਅਕਾਲ ਬਾਈ।
ਤੈਨੂੰ ਮੈਂ ਦੱਸਾਂ, ਰਾਤ ਨੂੰ ਨੀਂਦ ਨਹੀਂ ਆਉਂਦੀ ਮੈਨੂੰ, ਕੀ ਕਹਾਂ ਮੈਂ।
ਨਾ ਭਾਈ, ਚਾਹ ਨੂੰ ਰਹਿਣ ਦੇ, ਚਾਹ ਮੈਂ ਪੀ ਕੇ ਆਇਆ।
ਹਾਂ।
ਹਾਂ।
ਮਾਸੀ, ਤੂੰ ਹੁਣ ਮੈਂ ਆ ਗਿਆ ਨਾ, ਹੁਣ ਤੂੰ ਜਮਾ ਫਿਕਰ ਨਾ ਕਰ। ਤੂੰ ਇੱਕ ਗੱਲ ਦੇਖ ਲੈ, ਕਿੰਨੀ ਸੋਹਣੀ ਐ, ਲੈ ਦੱਸ ਹੈਂ।
ਤੂੰ ਦੇਖ ਲੈ ਫਿਰ।
ਬਸ ਇੱਕ ਆਹ ਕੱਜ ਨੇ ਮਾਰਤੀ।
ਬਸ ਇਹੀ ਕਰਮਾਂ ਮਾਰੀ ਆ ਮੈਂ, ਮੇਰੀ ਕਿਸਮਤ ਫੁੱਟ ਗਈ। ਜੇ ਸੋਹਣੀ ਸੁਨੱਖੀ ਤੀ, ਜੇ ਕੱਜ ਨਾ ਦਿੰਦਾ ਰੱਬ, ਕਿੱਦੇ ਦੀ ਜਵਾਕ ਜੱਲਿਆਂ ਵਾਲੀ ਹੋ ਜਾਂਦੀ ਇਹ।
ਉਹ ਚੱਲ ਕੋਈ ਨਾ ਮਾਸੀ, ਹੁਣ ਤੂੰ ਫਿਕਰ ਕਿਉਂ ਕਰਦੀ ਆ? ਮੈਂ ਆ ਗਿਆ, ਮੈਂ ਕਰਦਾ ਕੋਈ ਹੱਲ।
ਹਾਂ।
ਠੀਕ ਆ, ਤੂੰ ਜਮਾ ਫਿਕਰ ਨਾ ਕਰ।
ਇਹਦੇ ਹਾਣ ਦੀਆਂ ਦੇਖ ਲੈ ਕਿੱਦੇ ਦੀ ਵਿਆਹੀਆਂ ਗਈਆਂ।
ਉਹ ਦੇਖਦੀ ਆ ਮਾਸੀ, ਹੁਣ ਮੈਂ ਕਿੰਨੇ ਰਿਸ਼ਤੇ ਕਰਾਤੇ, ਬਸ ਇਹਦੇ ਕੱਜ ਕਰਕੇ ਹੀ ਅੜਿਆ ਖੜਾ ਰਿਸ਼ਤਾ ਇਹ।
ਖੂਨ ਮੱਚਦਾ ਮੇਰਾ ਪੁੱਤ ਦੇਖ ਦੇਖ ਕੇ, ਜਦ ਕੁੜੀਆਂ ਆਉਂਦੀਆਂ ਨੇ ਨਾ, ਬਹੁਤ ਖੂਨ ਮੱਚਦਾ ਪੁੱਤ ਮੇਰਾ।
ਚੱਲ ਮਾਸੀ।
ਮੇਰੀ ਧੀ ਘਰੇ ਬੈਠੀ ਐ, ਮੇਰਾ ਪੁੱਤ ਬਣ ਕੇ ਕੋਈ ਦੇਖ ਲੈ।
ਨਾ ਨਾ, ਹੱਥ ਬੰਨ੍ਹਣ ਦੀ ਲੋੜ ਨਹੀਂ ਮਾਸੀ, ਕੋਈ ਗੱਲ ਨਹੀਂ।
ਪੁੱਤ।
ਮੈਂ ਕਰਦਾ ਇਹ ਹੱਲ। ਤੂੰ ਜਮਾ ਫਿਕਰ ਨਾ ਕਰੀਂ ਹੁਣ, ਠੀਕ ਆ?
ਠੀਕ ਹੈ।
ਹਾਂ, ਮੈਂ ਜਦੋਂ ਵੀ ਕੋਈ ਹੱਲ ਹੁੰਦਾ, ਨਾਲ ਦੀ ਨਾਲ ਤੁਹਾਨੂੰ ਫੋਨ ਕਰੂੰਗਾ।
ਚੰਗਾ ਪੁੱਤ।
ਠੀਕ ਆ, ਇਹ ਧਿਆਨ ਰੱਖਿਓ।
ਹੋਰ ਪੁੱਤ, ਮੈਨੂੰ ਹੋਰ ਕੋਈ ਸੋਚ ਨਹੀਂ।
ਨਾ।
ਮੈਂ ਠੀਕ ਹੋ ਜੂ ਜਿੱਦੇ ਕੁੜੀ ਬਾਹਰ ਉੱਠ ਖੜੀ। ਸੱਚੀ।
ਹੁਣ ਤੈਨੂੰ ਸੋਚ ਕਰਨ ਦੀ ਲੋੜ ਹੀ ਨਹੀਂ, ਪੂਰਾ ਨਹੀਂ ਲੋੜ।
ਠੀਕ ਹੈ ਪੁੱਤ।
ਹੁਣ ਮੈਂ ਪਹਿਲਾਂ ਨਾ ਇਸੇ ਗੱਲ ਦੀ ਗੌਰ ਕਰੂੰਗਾ, ਠੀਕ ਹੈ?
ਚੰਗਾ ਪੁੱਤ, ਚੰਗਾ।
ਚੰਗਾ ਮਾਸੀ।
ਚੰਗਾ ਪੁੱਤ।
ਹਾਂ, ਠੀਕ ਹੈ।
ਦੇਖ ਲੈ, ਹੈਂ, ਕੀ ਕਰਾਂ ਮੈਂ? ਮੈਂ ਤਾਂ ਇਸੇ ਦੀ ਚਿੰਤਾ ਖਾਈ ਜਾਂਦੇ ਰਾਤ ਦਿਨ।
ਵਗ ਗਿਆ ਮੇਰਾ ਸਾਲਾ। ਚਲ ਸਮਾਨ ਤਾਂ ਪਿਆ ਸੀ ਲੁਕੋਇਆ, ਦੇਖਾਂ ਜੇ ਇਹਦੇ ਸਾਹਮਣੇ ਕੱਢ ਲੈਂਦਾ, ਸਾਰੀ ਖਾ ਜਾਂਦਾ ਇਹ ਤਾਂ। ਦੇਖਦਾ ਭਲਾ, ਇੱਥੇ ਰੱਖਿਆ ਸੀ ਲੁਕੋ ਕੇ। ਨਾ, ਮੈਨੂੰ ਲੱਗਦਾ ਇੱਥੋਂ ਵੀ ਚੱਕ ਕੇ ਖਾ ਗਿਆ ਮੇਰਾ ਸਾਲਾ, ਜਿਹੜਾ ਪਹਿਲਾਂ ਹੀ ਆਇਆ ਬੈਠਿਆ ਸੀ। ਹੈਂ, ਇੱਥੇ ਹੀ ਰੱਖਿਆ ਸੀ, ਮੈਨੂੰ ਲੱਗਦਾ ਲੈ ਗਿਆ ਮੇਰਾ ਸਾਲਾ। ਹੈਂ, ਛੱਡਿਆ ਨਹੀਂ ਮੇਰਾ ਸਾਲਾ, ਲੈ ਗਿਆ ਸਾਰੇ ਕਿਤੋਂ ਚੱਕ ਦਿੰਦਾ, ਕਿਤੇ ਮਰਜ਼ੀ ਲੁਕੋ ਦਾਂ। ਊਂ ਬੋਦਾ ਆਇਆ ਸੀ, ਜੇ ਕਿਤੇ ਬੋਦੇ ਦੀ ਗੱਲ ਸੱਚੀ ਹੋਈ, ਬੋਲਦਾ ਵੀ ਬੜਾ ਉੱਫਲ ਉੱਫਲ ਕੇ ਸੀ, ਜਿਵੇਂ ਗੱਲ ਸੱਚੀ ਹੋਵੇ। ਪਹਿਲਾਂ ਘਰ ਵੀ ਬੁੜੇ ਐਵੇਂ ਦਿੰਦੇ ਸੀ। ਊਂ ਮੇਰਾ ਸਾਲਾ ਹੁਣ ਰੋਡੇ ਨੇ ਭਜਾ ਤਾ ਡੰਡਿਆਂ ਨਾਲ ਉਹ ਤਾਂ। ਜਾ ਆਉਂਦੇ ਆਂ ਆਪਾਂ, ਜਾ ਆਉਂਦੇ ਆਂ ਉਹਦੇ ਕੋਲੇ। ਜੇ ਗੱਲ ਸੱਚੀ ਹੋਈ, ਆਪਣੇ ਤਾਂ ਭੁੰਨੇ ਹਰੇ ਹੋ ਜਾਣਗੇ। ਨਾਲੇ ਹੁਣ ਆਪਾਂ ਨੂੰ ਇਸ ਉਮਰ 'ਚ ਕਿਹੜੇ ਡੋਲੇ, ਜਾ ਕੇ ਆਵਾਂ ਉਹਦੇ ਕੋਲੇ ਮੈਂ।
ਮੇਰਾ ਸਾਲਾ 13ਵਾਂ ਮਹੀਨਾ ਚੱਲਦਾ, ਇੱਕ ਕੋਈ ਰਿਸ਼ਤੇ ਵਾਲਾ ਨਹੀਂ ਆਉਂਦਾ ਹੈਗਾ, ਦੱਸ ਔਖਾ ਹੋਇਆ ਪਿਆ।
ਬੋਦੇ।
ਕੀ ਆ ਓਏ? ਮੇਰੇ ਘਰੇ ਤੂੰ ਲੈਣ ਕੀ ਆਇਆ? ਤੇਰਾ ਮਤਲਬ ਕੀ ਮੇਰੇ ਘਰੇ ਆਉਣ ਦਾ?
ਗੱਲ ਤਾਂ ਸੁਣ ਲੈ, ਠੰਡਾ ਰਹਿ, ਇੰਨਾ ਗਰਮ ਕਿਉਂ?
ਠੰਡਾ ਕਾਹਦਾ? ਤੂੰ ਬਾਹਰ ਨਿਕਲ, ਬਾਹਰ ਨਿਕਲ ਜਾ।
ਗੱਲ ਤਾਂ ਸੁਣ ਲੈ ਭਾਈ।
ਤੇਰੀ ਮੈਂ ਗੱਲ ਕੀ ਸੁਣ ਲਾਂ ਓਏ? ਤੇਰੇ ਮੈਂ ਘਰੇ ਗਿਆ, ਮੋਟਾ ਜਿਹਾ ਮੇਰੇ ਮਗਰ ਡੰਡਾ ਲੈ ਕੇ ਪੈ ਗਿਆ। ਜੇ ਮੇਰਾ ਡੰਡਾ ਮਾਰਦਾ ਉਹ।
ਉਹ ਐਵੇਂ ਕਾਹਨੂੰ ਮਾਰਨ ਦਿੰਦਾ ਸੀ ਮੈਂ ਤੇਰੇ?
ਮਾਰਦਾ ਸੀ। ਤੂੰ ਆਪਦਾ ਭਾਈ ਜਾ, ਤੁਰਦਾ ਬਣ, ਆਹ ਜੋੜੇ ਤੈਨੂੰ ਹੱਥ।
ਉਹ ਹੱਥ ਮੈਂ ਜੋੜਦਾ ਤੇਰੇ ਮੂਹਰੇ, ਗੱਲ ਤਾਂ ਸੁਣ ਲੈ ਮੇਰੀ।
ਮੈਂ ਨਹੀਂ ਗੱਲ ਸੁਣਨੀ ਤੇਰੀ ਕੋਈ ਯਾਰ।
ਸੁਣ ਲੈ, ਸੁਣ ਲੈ ਮੇਰੀ ਗੱਲ ਸੁਣ।
ਹਾਂ।
ਅੱਜ ਮੈਂ ਆਇਆ ਤੇਰੇ ਕੋਲੇ, ਤੂੰ ਆਇਆ ਸੀ ਮੇਰੇ ਲਵੇ। ਹੁਣ ਮੇਰੀ ਗੱਲ ਤਾਂ ਸੁਣ ਲੈ।
ਓਏ, ਮੈਂ ਤੇਰੇ ਘਰੇ ਚੱਲ ਕੇ ਗਿਆ, ਤੂੰ ਮੇਰੀ ਕੋਈ ਇੱਜ਼ਤ ਕਰੀ? ਚਾਹ ਪਾਣੀ ਦਾ ਕੀ ਪਿਆਉਣਾ ਤੀ, ਮੈਨੂੰ ਡੰਡੇ ਮਾਰ ਕੇ ਡੱਕਰਿਆ ਯਾਰ।
ਉਹ ਮਾਲ ਮੁੱਕਿਆ ਪਿਆ ਸੀ, ਕੁਛ ਨਹੀਂ ਵਧੀਆ ਲੱਗਦਾ ਉਸ ਟਾਈਮ ਤੇ, ਤੜਕੀ ਤੜਕੀ ਜਦੋਂ ਮਾਲ ਮੁੱਕਿਆ ਪਿਆ ਹੋਵੇ।
ਮੈਂ ਤੇਰੇ ਘਰੇ ਮਾਲ ਖਾਣ ਗਿਆ ਸੀ?
ਉਹ ਰੋਡਾ ਤਾਂ ਖਾਣ ਆ ਰਿਹਾ ਸੀ।
ਰੋਡਾ ਖਾਣ ਵਾਲਾ ਤੇ ਉਸੇ ਨੂੰ ਖਵਾ ਫਿਰ, ਜਾ, ਜਾ ਤੂੰ ਨਿਕਲ ਯਾਰ ਇੱਥੋਂ।
ਮੇਰੀ ਗੱਲ ਸੁਣ ਲੈ, ਸੁਣ ਲੈ ਗੱਲ ਆਪਣਾ।
ਮੈਂ ਨਹੀਂ ਸੁਣਨੀ, ਤੂੰ ਜਾ ਯਾਰ ਆਪਦਾ।
ਮੰਨ ਲੈ।
ਨਹੀਂ ਮੰਨਦਾ, ਤੂੰ ਜਾ ਯਾਰ ਆਪਦਾ। ਆਹੋ, ਮੇਰੀ ਗੱਲ ਸੁਣ।
ਹਾਂ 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 ਹਾਂ।
ਉਰੇ ਆ।
ਹਾਂ ਹਾਂ।
ਦੇਖ, ਹੁਣ ਤੂੰ ਮੇਰੇ ਘਰੇ ਚੱਲ ਕੇ ਆਇਆ।
ਹਾਂ।
ਮੈਂ ਤੇਰੇ ਵਰਗਾ ਨਹੀਂ ਹੈਗਾ ਭਾਈ ਵੀ ਤੈਨੂੰ ਮੈਂ ਧੱਕੇ ਮਾਰ ਕੇ ਕੱਢਾਂ।
ਹਾਂ। ਹਾਂ, ਇਹ ਠੀਕ।
ਹਾਂ, ਹੁਣ ਦੱਸ ਗੱਲ ਕੀ ਤੀ?
ਮੈਂ ਤਾਂ ਉਹ ਜਿਹੜਾ ਤੂੰ ਰਿਸ਼ਤਾ ਜਿਹਾ ਕਹਿੰਦਾ ਸੀ।
ਹਾਂ।
ਮੇਰੇ ਬਾਪ ਨੇ ਤੇ ਤੁਸੀਂ ਕਰਕੇ ਆਏ ਸੀ ਮੇਰਾ।
ਕੋਈ ਨਹੀਂ ਕਰਕੇ ਆਏ ਰਿਸ਼ਤਾ, ਕੋਈ ਨਹੀਂ ਕਰਕੇ ਆਏ।
ਅੱਛਾ।
ਹਾਂ, ਕੋਈ ਨਹੀਂ ਕਰਕੇ ਆਏ ਰਿਸ਼ਤਾ। ਹੁਣ ਤੈਨੂੰ ਦਿਖ ਗਿਆ ਤੈਨੂੰ, ਹੁਣ ਤੇਰੀ ਅੱਖਾਂ ਖੁੱਲ ਗਈਆਂ, ਹੁਣ ਮੈਂ ਸੱਚ ਬੋਲਦਾ ਹਾਂ।
ਉਹ ਮੈਂ ਬਾਅਦ ਚੋਂ ਸੋਚਿਆ, ਮਹਾਂ ਕੀ ਪਤਾ ਹੋਵੇ, ਪਹਿਲਾਂ ਬੁੜੇ ਐਵੇਂ ਹੀ ਕਰ ਦਿੰਦੇ ਸੀ। ਤੂੰ ਕਿਹੜਾ ਝੂਠ ਬੋਲੇਗਾ, ਸਿਆਣਾ ਬਿਆਣਾ ਬੰਦਾ ਹੈ।
ਓਏ ਬੁੱਧੂ, ਆਹ ਗੱਲ ਸੁਣ ਲੈ ਮੇਰੀ ਤੂੰ।
ਹਾਂ।
ਤੂੰ ਲੱਗ ਗਿਆ ਰੋਡੇ ਮਗਰ ਭਾਈ।
ਉਹ ਰੋਡਾ ਮੇਰਾ ਯਾਰ ਹੈ, ਪਹਿਲੀਆਂ ਤੋਂ ਇਕੱਠੇ ਆਂ ਅਸੀਂ।
ਉਹ ਯਾਰ ਇਕੱਠੇ ਕਰਦੇ ਹੁੰਦੇ ਨੇ, ਯਾਰ ਤੋੜਦੇ ਨਹੀਂ ਹੁੰਦੇ। ਇਹ ਸੱਚੀ ਗੱਲ ਹੈ ਪੁੱਤ, ਸੱਚੀ ਗੱਲ ਹੈ ਇਹ।
ਅੱਛਾ। ਤੋੜਦਾ ਕਾਹਨੂੰ ਆ ਉਹ, ਸਾਨੂੰ ਯਕੀਨ ਹੀ ਨਹੀਂ ਹੋਇਆ ਕਿਹੜੇ ਅਮਲੀਆਂ ਦੇ ਰਿਸ਼ਤੇ ਹੁੰਦੇ ਨੇ।
ਓਏ ਪੁੱਤ, ਜਿਹੜਾ ਉਹ ਜ਼ਮਾਨਾ ਤੀ ਸਾਡੇ ਵਾਲਾ, ਉਦੋਂ ਨਿੱਕੇ ਨਿੱਕੇ ਜਵਾਕਾਂ ਦੇ ਰਿਸ਼ਤੇ ਤੈਅ ਕਰ ਦਿੰਦੇ ਸੀ। ਉਹਨਾਂ ਦਾ ਰਿਸ਼ਤਾ ਤੈਅ ਕਰ ਦਿੰਦੇ ਸੀ ਵੀ ਜਦੋਂ ਵੱਡੇ ਹੋ ਜਾਂਦੇ ਸੀ, ਉਦੋਂ ਭਾਈ ਲੈ ਆਉਂਦੇ ਸੀਗੇ।
ਉਹ ਮੈਨੂੰ ਤਾਂ ਐਵੇਂ ਨਹੀਂ ਯਕੀਨ ਹੋਇਆ, ਮੈਂ ਕਿਹਾ ਕਦੇ ਦੱਸਿਆ ਤਾਂ ਹੈ ਨਹੀਂ, ਗੱਲ ਕਰਦੇ ਘਰੇ।
ਓਏ ਯਾਰ, ਉਹਨਾਂ ਨੇ ਕੀ ਕਰਨੀ? ਜੇ ਤੇਰਾ ਬਾਪ ਹੁਣ ਜਿਉਂਦਾ ਹੁੰਦਾ, ਤੈਨੂੰ ਮੈਂ ਮੂੰਹ ਤੇ ਗੱਲ ਕਰਾਉਂਦਾ, ਤੈਨੂੰ ਉਦੋਂ ਪਤਾ ਲੱਗਦਾ। ਜਦੋਂ ਹੁਣ ਜਿਉਂਦਾ ਹੀ ਨਹੀਂ ਵਿਚਾਰਾ।
ਇਹ ਵੀ ਗੱਲ ਹੈ, ਮੈਂ ਤਾਂ ਹੀ ਆਇਆ ਤੇਰੇ ਕੋਲੇ।
ਹੁਣ ਉੱਤੇ ਦੱਸਣ ਜਾਵਾਂ ਉਹਨੂੰ ਮੈਂ ਯਾਰ?
ਉਹ ਫਿਰ ਕਿਹੜੇ ਰਿਸ਼ਤੇ ਹੋਣਗੇ ਜੇ ਤੂੰ ਉੱਤੇ ਵਗ ਗਿਆ? ਤੂੰ ਆਪ ਮੇਰਾ ਰਿਸ਼ਤਾ ਕਰਾ ਦੇ, ਕਰਾ ਦੇ, ਧੰਨ ਧੰਨ।
ਤੈਨੂੰ ਮੇਰੇ ਤੇ ਯਕੀਨ ਆ?
ਹਾਂ, ਮੈਨੂੰ ਪੂਰਾ ਯਕੀਨ।
ਪੂਰਾ ਯਕੀਨ ਆ?
ਪੂਰਾ ਜਮਾਂ।
ਲੈ ਫਿਰ ਐਂ ਕਰ।
ਹਾਂ।
ਕੱਲ ਨੂੰ ਤਿਆਰੀ ਕਰ, ਕੱਲ ਨੂੰ ਹੀ ਚੱਲਦੇ ਆਪਾਂ ਕੁੜੀ ਵਾਲਿਆਂ ਦੇ ਘਰ।
ਆਹੋ।
ਹਾਂ, ਕੱਲ ਨੂੰ ਏ।
ਏ।
ਕੱਲ ਨੂੰ ਏ। ਕੋਈ ਇਕੱਠ ਨਹੀਂ ਕਰਨਾ ਕੋਈ, ਆਪਾਂ ਦੋ ਬੰਦੇ ਚੱਲਾਂਗੇ।
ਹਾਂ।
ਦੋਹੇ ਜਣੇ ਜਾ ਕੇ ਕੁੜੀ ਨੂੰ ਲੈ ਆਵਾਂਗੇ।
ਫਿਰ ਇੱਕ ਮੇਰਾ ਯਾਰ ਰੋਡਾ ਤਾਂ ਜਾਊਗਾ।
ਉਹ ਯਾਰ, ਉਹ ਤੋਂ ਕੀ ਕਰਾਉਣਾ ਉੱਥੇ?
ਉਹ ਮੈਨੂੰ ਕਹਿੰਦਾ ਸੀ ਮੈਂ ਤੇਰਾ ਵਿਚੋਲਾ ਬਣੂੰਗਾ।
ਵਿਚੋਲਾ ਤਾਂ ਮੈਂ ਆ ਖਸਮ, ਉਹ ਵਿਚੋਲਾ ਕਾਹਦਾ ਬਣੂਗਾ? ਹੈ ਮੂਰਖ।
ਵਿਚੋਲਾ ਕਾਹਨੂੰ, ਸਰਬਾਲਾ ਬਣੂੰਗਾ ਕਹਿੰਦਾ, ਸਰਬਾਲਾ।
ਮੂਰਖ ਬੰਦਾ। ਸਰਬਾਲਾ ਬਣੂ?
ਹਾਂ, ਗੋਡਾ ਬਿਠਾਈ ਲਊਂਗਾ ਕਹਿੰਦਾ।
ਨਿਆਣਾ ਉਹ ਹਲੇ।
ਹੈਂ?
ਨਿਆਣਾ, ਇਦੂੰ ਵੱਡਾ ਨਹੀਂ ਦੇਖਿਆ ਕੋਈ?
ਉਹ ਹੁਣ ਹੁਣ ਯਾਰ ਹੀ ਹੈ ਮੇਰੀ ਤਾਂ, ਉਹੀ ਹੈ ਮੇਰਾ ਤਾਂ ਸਾਰਾ, ਭੈਣ ਭਰਾ ਰਿਸ਼ਤੇਦਾਰ ਉਹਦੇ ਨਾਲ ਹੀ ਹੈ ਮੇਰਾ ਤਾਂ ਸਾਰਾ।
ਇਦੂੰ ਵੱਡਾ ਦੇਖ ਲੈਂਦਾ ਕੋਈ? ਉਹ ਬੁੱਧੂਆ, ਤੂੰ ਗੋਡਾ ਬਿਠਾਈ ਕਹਿਣਾ, ਗੋਡਾ ਕਢਾਈ ਕਰ ਦੂ ਉਹ। ਕੁੜੀ ਦਾ ਗੋਡਾ ਪਵਾਉਣਾ ਪੈ ਜੂਗਾ ਆਪਾਂ ਨੂੰ, ਫਿਰ ਕਹੇਗਾ ਕੁੜੀ ਲੰਗੜੀ ਆ।
ਉਹ ਦੇਖ ਕੇ ਕਰ ਲਾਂਗੇ ਟਾਈਮ ਤੇ, ਮਾੜਾ ਜਿਹਾ ਐਵੇਂ ਜੀ ਪਾਸਾ ਜਿਹਾ ਧਰਾ ਦੀਂ ਉਹਦਾ, ਬਸ ਇੰਨੇ 'ਚ ਉਹ ਖੁਸ਼ ਹੋ ਜੂ, ਮੇਰੀ ਯਾਰੀ ਪੁੱਗ ਜੂ ਉਹਦੇ ਨਾਲ। ਹੈਂ, ਲੈ ਬੋਦੇ, ਫਿਰ ਮੈਂ ਕਰਾਂ ਤਿਆਰੀ ਜਾ ਕੇ।
ਉਹ ਬੁੱਧੂਆ, ਤਿਆਰੀ ਕਾਹਦੀ ਕਰਨੀ ਆ? ਤੂੰ ਗੱਡੀ ਪੁੱਛ, ਤੜਕੇ ਚੱਲਦੇ ਆਪਾਂ।
ਬਸ ਠੀਕ ਹੈ ਫਿਰ, ਹੈਂ?
ਹਾਂ, ਠੀਕ ਆ, ਠੀਕ ਆ।
ਲੈ ਚੰਗਾ ਫਿਰ, ਚਾਹ ਦੀ ਘੁੱਟ ਪੀ ਕੇ ਤੜਕੇ ਸਦਈ ਵਗ ਚੱਲਾਂਗੇ ਆਪਾਂ।
ਮਹਾ ਮੈਂ ਤਾਂ 251 ਰਿਸ਼ਤੇ ਕਰਾਤੇ, ਤੂੰ ਯਾਰ ਇਹੋ ਜਿਹੀ ਹੈ।
ਫਿਰ, ਹੈਂ?
ਹਾਂ, ਜਾ ਜਾ, ਕੋਈ ਨਾ।
ਮੇਰੇ ਵੀਰ, ਕੱਚੀ ਗੱਲ ਨਾ ਕਰ।
ਜਮੀ ਕੱਚੀ ਗੱਲ ਨਹੀਂ, ਪੱਕੀ ਗੱਲ ਹੈ।
ਪਿੰਡ 'ਚ ਮੇਰੀ ਬੇਇੱਜ਼ਤੀ ਹੋ ਜਾਏ।
ਨਾ ਨਾ, ਬੇਇੱਜ਼ਤੀ ਨਹੀਂ ਹੁੰਦਾ, ਤਿਆਰੀ ਕਰ ਤੂੰ ਬਸ।
ਬਸ ਤਿਆਰੀ ਹੈ।
ਆ ਗਿਆ ਮੈਂ ਵੀ ਤਿਆਰ ਹੋ ਕੇ, ਠੀਕ ਆ।
ਆ ਜੀਂ ਤੜਕੇ ਸੁਨੇਹਾ।
ਠੀਕ ਆ, ਠੀਕ ਆ। ਚੱਲ, ਆਹ ਤਾਂ ਗੱਲ ਏ ਬਣ ਗਈ। ਮੈਨੂੰ ਤਾਂ ਐ ਤੀ ਵੀ 13ਵਾਂ ਮਹੀਨਾ ਕਿਹੜਾ ਗੱਲ ਬਣੂਗੀ, ਮੇਰੇ ਸਾਲ ਤੋਂ ਇਹ ਤੋਂ ਤਾਂ ਠੁੰਗਾਂਗੇ। ਚੱਲ।
ਲੈ ਵੀ ਮਿੱਤਰਾ, ਚੱਲੀਏ ਉਧਰ। ਓਹੋ, ਉਹ ਤੁਰਤਾ ਪਿਆ ਬੋਦਿਆ, ਉਹਨਾਂ ਨੂੰ ਫੋਨ ਤਾਂ ਕਰ ਲੈ। ਹੈਂ, ਗਾਹਾਂ ਵਾਲੇ ਨੇ ਕੋਈ ਤਿਆਰੀ ਨਾ ਕਰੀ ਹੋਵੇ, ਮੈਂ ਉੱਥੇ ਲਿਜਾ ਕੇ ਇਹਨਾਂ ਨੂੰ ਖੜਾ ਦਾਂ। ਇੱਕ ਤਾਂ ਕੁੜੀ ਜੀ ਨਾ ਚੱਕ ਲਏ ਕਿਤੇ, ਉਹੀ ਗੱਲ ਹੋ ਜੇ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ। ਹਾਂ, ਉਹ ਅਸੀਂ ਤਿਆਰੀ ਕਰ ਲਈ ਤੀ ਪੂਰੀ ਤੇ ਅਸੀਂ ਆਉਣ ਲੱਗੇ ਹਾਂ। ਹਾਂ ਹਾਂ, ਸਿੱਧਾ ਉਧਰ ਹੀ ਵਗ ਚੱਲਿਓ ਤੁਸੀਂ। ਹਾਂ ਹਾਂ, ਸਿੱਧਾ ਉਧਰ ਹੀ। ਮੇਰੀ ਗੱਲ ਹੋ ਗਈ, ਠੀਕ ਹੈ, ਉਹਨੂੰ ਮੈਂ ਪੈਸੇ ਵੀ ਦੇ ਆਇਆ ਸੀਗਾ ਤੇ ਸਿੱਧਾ ਤੁਸੀਂ ਉਧਰ ਹੀ ਵਗ ਚੱਲਿਓ। ਹਾਂ, ਬਸ ਆ ਕੇ ਤਿਆਰੀ ਰੱਖਿਓ ਆਪਦੀ ਪੂਰੀ। ਹਾਂ, ਮੁੜਨਾ ਨਾ ਪਵੇ, ਉਹਨਾਂ ਕੋਲੇ ਵੀ ਟਾਈਮ ਨਹੀਂ ਹੈਗਾ। ਗੱਲ ਨਹੀਂ ਸਮਝਦੀ ਤੂੰ ਮੇਰੀ। ਜੇ ਕਈ ਵਾਰੀ ਗੱਲ ਦਾ ਉਰਾਂ ਪਰਾਂ ਪਤਾ ਲੱਗ ਗਿਆ, ਮੇਰੇ ਸਾਲੇ ਜਵਾਬ ਦੇ ਦੇਣਗੇ। ਕਿਸੇ ਕੋਲੇ ਭਾਫ ਨਹੀਂ ਕੱਢਣੀ, ਕੋਈ ਰਿਸ਼ਤੇਦਾਰ ਨਹੀਂ ਬੁਲਾਉਣਾ। ਹਾਂ, ਬਸ ਤੁਸੀਂ ਉਹ ਚਾਹੀਦੀਆਂ ਦੋਹੇ, ਨਾਲੇ ਇੱਕ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਗਰੀਬ ਨੇ, ਇਹਨਾਂ ਦੇ ਸਿਰ ਤੇ ਕੋਈ ਹੈ ਨਹੀਂਗਾ। ਠੀਕ ਆ, ਠੀਕ ਆ, ਹਾਂ, ਲੈ ਕੇ ਆਉਣਾ, ਮੈਂ ਜਾਣਾ ਉਧਰ। ਹਾਂ, ਠੀਕ ਆ ਮਾਸੀ, ਉੱਥੇ ਹੀ ਵਗ ਚੱਲਿਓ ਤੁਸੀਂ। ਠੀਕ ਆ, ਠੀਕ ਆ, ਚੰਗਾ। ਲੈ ਵੀ ਚੱਲੀਏ ਕਰਾਂ, ਦੇਖਦੇ ਹਾਂ ਜਾ ਕੇ ਤਿਆਰੀ ਕਰੀ ਆ ਕਿ ਨਾ। ਮੇਰੇ ਸਾਲੇ ਕਿਤਾਮਲੀ ਨੇ, ਪਹਿਲਾਂ ਤਾਂ ਕਹਿਣਗੇ ਅਸੀਂ ਭੁੱਕੀ ਖਾ ਲਈਏ, ਜਾ ਕੇ ਤਿਆਰ ਕਰਾਉਣੇ ਪੈਣਗੇ ਮੈਨੂੰ।
ਉਹ ਕਿੱਧਰ ਭੱਗ ਗਿਆ ਮੇਰੇ ਯਾਰ, ਅੱਜ ਵੀ ਤੂੰ ਤਾਂ ਲੇਟ ਹੀ ਹੋਈ ਗਿਆ।
ਹਾਂ, ਅੱਚ ਵੀ ਨਾ ਕਰ ਇੰਨੀ, ਅੱਚ ਵੀ ਨਾ ਕਰ।
ਉਹ ਮੈਨੂੰ ਤਿਆਰ ਤਾਂ ਕਰਦੇ, ਨਾ ਸ਼ੇਰਾ ਬੰਨਿਆ ਨਾ ਕੁਛ ਹੋਰ, ਅੱਚ ਵੀ ਨਾ ਕਰਾਂ ਹੋਰ ਕੀ ਕਰਾਂ, ਸਗਨਾਂ ਦੇ ਦਿਨ ਵੀ ਨੇ, ਤੂੰ ਤਾਂ ਕੰਮ ਤੇ।
ਤੂੰ ਮੇਰੀ ਗੱਲ ਸੁਣ ਪਹਿਲਾਂ ਟਕਾਈ ਨਾਲ। ਮੇਰੇ ਲਵੇ ਕੰਮ ਕਰਨ ਵਾਲੇ ਬਹੁਤ ਤੇ ਪਹਿਲਾਂ ਤਾਂ ਮੈਂ ਸਮਾਨ ਦਾ ਹੱਲ ਕਰਿਆ, ਸਮਾਨ ਲੈ ਆ।
ਲੈ ਆਇਆ?
ਹਾਂ, ਉਦੋਂ ਬਾਅਦ ਦੋ ਕੌਲੀਆਂ ਮੈਂ ਆਪ ਖਾਧੀਆਂ ਨੇ, ਫੇਰ ਕਿਤੇ ਸਰੀਰ ਹੋਇਆ ਤਾਣੇ ਤੇ ਗੱਡੀ ਤਿਆਰ ਕਰਤੀ।
ਢੋਲ ਵਾਲਾ ਪੁੱਛ ਲਿਆ?
ਢੋਲ ਵਾਲੇ ਸਮਾਨ ਦੇ ਤਾਂ ਪੈਸੇ ਵਾਲਿਆਂ ਦੀ ਤਾਂ ਉਹੀ ਸਮਾਨ ਲਿਆਂਦਾ ਹੈ। ਨਹੀਂ ਉਹ ਢੋਲ ਵਾਲੇ ਨੂੰ ਦੇਣੇ ਪੈਂਦੇ, ਉਹ ਤਾਂ ਮੈਂ ਮੂੰਹ ਨਾਲ ਹੀ ਕਰਦਾ ਡੁਕ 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 ਡੁਕ, ਉਹ ਮੈਂ ਹੈਗਾ।
ਠੀਕ ਹੈ, ਠੀਕ।
ਤੂੰ ਮੇਰੀ ਗੱਲ ਸੁਣ।
ਹਾਂ।
ਸੇਰਾ ਤੇਰਾ ਲਿਆਂਦਾ ਪਿਆ।
ਹਾਂ।
ਠੀਕ ਹੈ, ਤੂੰ ਬੈਠ।
ਆ ਫਿਰ ਬੰਨ੍ਹ ਕੇ ਨਾ, ਕੇਰਾਂ ਬੰਨ੍ਹ, ਆ ਜਾ, ਆ ਜਾ।
ਪਿੱਛੇ ਹੋਰ ਕੰਮ ਆ, ਮੈਨੂੰ ਇਹ ਕਰਨਾ ਪਊ ਤਾਂ।
ਹੋਰ ਤੂੰ ਹੀ ਹੈ ਮੇਰਾ ਤਾਂ ਸਾਰਾ ਕੁਛ, ਲਿਆ ਕੇਰਾਂ ਬੰਨ੍ਹ ਸ਼ੇਰਾ। ਲੈ ਅੱਜ ਲਿਆਵਾਂਗੇ ਵਿਆਹ ਕੇ। ਓਏ ਆ ਜਾ, ਅੱਜ ਵੀ ਲੇਟ ਹੋਈ ਜਾਣਾ। ਆ ਜਾ, ਆ ਜਾ ਰੋਡੇ ਮਿੱਤਰ, ਕੇਰਾਂ ਆ ਜਾ।
ਇੰਨੀ ਕਾਹਲੀ ਕਾਹਤੋਂ ਕਰਦਾ ਹੈ?
ਉਹ ਕਾਹਲੀ ਨਾ ਕਰਾਂ, ਹੋਰ ਕੀ ਕਰਾਂ?
ਮੇਰੀ ਗੱਲ ਸੁਣ। ਤੇਰੇ ਜਿਹੜਾ ਸਾਰੇ ਰੀਤੀ ਰਿਵਾਜ ਨੇ, ਇਹ ਸਾਰੇ ਮੈਂ ਕਰਨੇ ਨੇ।
ਅੱਛਾ, ਅੱਛਾ।
ਠੀਕ ਹੈ, ਅੱਗੇ ਪਿੱਛੇ ਤਾਂ ਕੋਈ ਹੈ ਨਹੀਂ ਤੇਰੇ। ਤੂੰ ਐਂ ਕਰ ਓਏ, ਪਹਿਲਾਂ ਬੈਠਾ ਗੱਲ ਤਾਂ ਤੂੰ।
ਹੋਰ?
ਐਂ ਕਰ, ਇਹ ਇੱਧਰ ਨੂੰ ਚੜ੍ਹਦੇ ਕਨੀ ਮੂੰਹ ਕਰ, ਬਹਿ ਜਾ ਇੱਥੇ, ਇੱਥੇ ਬਹਿ ਜਾ।
ਉਹ ਲੈ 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 ਲੈ, ਬੈਠ ਗਿਆ, ਬੈਠ ਹਾਂ।
ਬਹਿ ਗਿਆ। ਇਹ ਆ, ਮੈਂ ਤਾਂ ਹੁਣ ਬੰਨ੍ਹ ਦੂੰ ਤੇਰੇ ਤਾਂ 2 ਮਿੰਟ ਚ।
ਬੰਨ੍ਹ ਦੇ, ਬੰਨ੍ਹ ਦੇ ਕੇਰਾਂ।
ਲੱਗ ਗਈ ਆਪਣੇ ਵੀ ਕਲੰਗੀ।
ਕਲੰਗੀਆਂ ਫੜਤਾ ਜਾਂ ਗਲਤੀ ਪੈ ਗਿਆ ਦੀ ਕੰਜਰ ਦਾ। ਤੂੰ ਹੱਥ ਰੱਖਣਾ ਵਾ ਮੜਾ ਜਾ।
ਇਹ ਲੈ ਲੈ, ਖੜ ਜਾ ਖੜ।
ਹੁਣ ਮੈਂ ਰੋਜ਼ੇ ਸਿਰੇ ਬੰਦਾ
ਇਹ ਲੈ।
ਸੁਰਮਾ ਪਵਾਵੇਂਗਾ ਕਹੀਂ ਚੱਲ ਕਮਾ।
ਉਹ ਸੁਰਮੇ ਆਪਣੇ ਤਾਂ ਪਏ ਹੋਏ ਨੇ, ਸ਼ੇਰਾਂ ਦੇ ਮੂੰਹ ਕਿਹਨੇ ਧੋਤੇ ਨੇ? ਤੂੰ ਕਿਹਨਾਂ ਬਸ ਜਨਾਨੀ ਜੋਗਾ ਕਰਦੇ ਮੈਨੂੰ ਅੱਜ।
ਓਏ ਹੋਰ ਮੈਨੂੰ ਵੀ ਐ ਐ ਮਾਂ ਕਿਤੇ ਡੱਕਾ ਜਾ ਮੈਥੋਂ ਅੱਖ 'ਚ ਹੀ ਨਾ ਵੱਜੇ। ਖੜ ਜਾ, ਗਾਣਾ ਗਾ ਦੀ ਇੱਕ।
ਹੋਰ ਹੋਰ ਹੋਰ।
ਵੀਰਾ ਵੇ ਤੂੰ ਜਨ ਚੜਿਆ, ਤੂੰ ਘੋੜੀ ਚੜਿਆ।
ਆਹਾ ਹਾ ਹਾ ਹਾ, ਖਿਆਲ
ਉਹ ਕਰ ਲਈ ਤਿਆਰੀ?
ਆ ਦੇਖ
ਤਿਆਰੀ ਪੂਰੀ ਹੈ, ਦੇਖ ਐਨ ਪੂਰੀ ਤਿਆਰੀ ਹੈ।
ਹਾਂ ਠੀਕ ਆ ਠੀਕ ਆ,
ਹੈਂ
ਬਣ ਗਈ ਗੱਲ।
ਹਾਂ ਜੱਚਦਾ।
ਦੇਖ ਐਨ ਬਣ ਗਈ ਗੱਲ।
ਹਾਂ ਹਾਂ, ਤੇ ਐਂ ਦੱਸੋ ਫਿਰ ਗੱਡੀ
ਚੱਕ ਹੈ,
ਹੈਂ
ਗੱਡੀ
ਗੱਡੀ ਆ ਖੜੀ ਐ।
ਆਖੜੀ ਦੇਖਾ।
ਉਹ ਗੱਡੀ ਥੋੜਾ, ਇਹਦਾ ਮੋਟਰਸਾਈਕਲ ਹੈ।
ਉਹ ਸਾਡੀ ਤਾਂ ਆਹੀ ਗੱਡੀ ਐ, ਸਾਨੂੰ ਪਿੰਡ ਚੋਂ ਕੋਈ ਮੰਗਿਆ ਸਾਈਕਲ ਨਹੀਂ ਦਿੰਦਾ, ਮਸਾਂ ਲੈ ਆ।
ਤੂੰ ਐ ਸ਼ੁਕਰ ਕਰ ਸਾਨੂੰ ਇਹ ਮਿਲ ਗਈ ਚੀਜ਼।
ਹਾਂ
ਉਹ ਚਲੋ ਪਾਉਣ ਹੋਈ ਜਾਂਦੀ ਹੈ ਫਿਰ, ਚਲੋ।
ਹੋਰ ਪਤਾ ਕੀ ਹੈ, ਕੇਰਾ ਜਾਂਦੇ ਹੋਏ ਪਹੁੰਚਣ ਵਾਲਾ ਕੰਮ ਕਰੋ, ਮੁੜਦੇ ਹੋਏ ਤਾਂ 100 ਹੱਲ ਨੇ।
ਹਾਂ, ਆਉਂਦੇ ਹੋਏ ਤਾਂ ਕੁੜੀ ਨੂੰ ਵੀ ਬਿਠਾ ਕੇ ਲਿਆਉਣਾ, ਉਹ ਕਿੱਥੇ ਬੈਠੂਗੀ ਵਿਚਾਰੀ ਫਿਰ?
ਕਰ ਲਾਂਗੇ ਹੱਲ, ਕਰ ਲਾਂਗੇ।
ਉਹ ਮੈਂ ਆਪੇ ਬਿਠਾ ਲਿਆਊਂ, ਤੂੰ ਟੈਨਸ਼ਨ।
ਹੈਂ,
ਮੈਂ ਹੈਗਾ ਯਾਰ, ਮੈਂ ਆਪੇ ਹੱਲ ਕਰੂੰਗਾ। ਤੁਸੀਂ ਐ ਕਰੋ ਕੇਰਾ ਚੱਲੇ ਪਾਓ।
ਦੇਖ ਉਹੀ ਗੱਲ ਨਾ ਕਰਦੇ ਰੋਡੇ, ਉੱਥੇ ਕਿਤੇ ਜਲੂਸ ਕਢਾ ਦੋ ਮੇਰਾ ਜਰਾ।
ਕਾਹਦਾ ਜਲੂਸ ਮੇਰੇ ਤੇਰੇ ਨਾਲ ਪਹਿਲਾਂ ਸਾਡੀ ਬੇਇੱਜ਼ਤੀ ਨਹੀਂ ਹੋਊਗੀ ਯਾਰ, ਅਸੀਂ ਬੰਦੇ ਨਹੀਂ ਹੈਗੇ।
ਹਾਂ, ਇਹ ਤਾਂ ਗੱਲ। ਚਲੋ ਫਿਰ ਖਿੱਚੋ ਗੱਡੀ ਕਰਾਂ, ਟਾਈਮ ਟਾਈਮ ਨਾ ਲਾਓ।
ਆ ਜਾਓ ਆ ਜਾਓ ਕੇਰਾਂ।
ਚਲਾਵਾਂ ਮੈਂ? ਚਲਾਵਾਂ ਮੈਂ?
ਹੈਂ,
ਹੈਂ
ਚਲਾਵਾਂ?
ਨਹੀਂ ਇਸੇ ਨੂੰ ਚਲਾਉਣ ਦੇ।
ਨਾ ਮੈਂ ਹੀ ਚਲਾਊਂਗਾ, ਮੈਂ ਚਲਾਊਂਗਾ।
ਓਏ ਨਹੀਂ ਓਏ, ਕੱਪੜੇ ਖਰਾਬ ਹੋ ਜਾਣਗੇ ਤੇਰੇ।
ਉਹ ਮਹਾ ਤੂੰ ਬਹਿ ਜਾ, ਮੈਂ ਚਲਾਊਂਗਾ।
ਆ ਫੜਾ ਦੇ ਫਿਰ ਚੰਗਾ, ਆ ਫੜਾ ਦੇ ਫਿਰ ਮੈਨੂੰ, ਆ ਫੜਾ ਦੇ ਮੈਨੂੰ।
ਹੈਂ ਆ ਫੜ ਲੈ।
ਚਲੋ ਚਲੋ, ਟਾਈਮ ਹੋਇਆ ਪਿਆ। ਤਿੰਨ ਵਾਰੀ ਫੋਨ ਕਰਤਾ ਅਗਲਿਆਂ ਨੇ ਵੀ ਕਿੱਥੇ ਕਾ ਗਏ, ਕਿੱਥੇ ਕਾ ਗਏ।
ਚੱਲ ਕੋਈ ਨਾ, ਉਹਨੂੰ ਕਦੇ ਕਦੇ ਵੀ ਥੋੜਾ ਗੱਡੀ ਸ਼ਿੰਗਾਰਨ ਤੇ ਟਾਈਮ ਲੱਗ ਗਿਆ, ਟਾਈਮ ਤਾਂ ਹੁਣ ਲੱਗਦਾ ਹੀ ਆ।
ਦੇਖੀ ਆ ਗੱਡਾ ਦਾ ਤੁਹਾਡਾ ਮੈਂ, ਚਲੋ ਜਰਾ।
ਉਹ ਕੋਈ ਨਾ।
ਅੱਜ ਮੇਰੀ ਗੱਲ ਸੁਣ, ਅੱਜ ਇਹਦਾ ਰੱਸਾ ਲਪੇਟ ਕੇ ਲੈ ਆਵਾਂਗੇ ਬਸ।
ਆਹ ਠੰਡ,
ਹਾਂ ਹਾਂ, ਉਹ ਤਾਂ ਲਿਪਟੀ ਪਿਆ ਕਿਹਾ ਹੋਇਆ, ਤਿਆਰੀ ਆ ਨਾ ਇਹ ਤਾਂ ਪੂਰੀ
ਉਹ ਠੰਡ ਮੰਨਦਾ ਮੋਟਰਸਾਈਕਲ।
ਹੋਰ ਤੂੰ ਅੱਜ ਕੁੜੀ ਲਵਾ ਲੈ ਯਾਰ।
ਓਏ
ਪੂਰੀ ਤਿਆਰੀ ਆ ਨਾ ਇਹ ਤਾਂ। ਆ ਖੜ ਜਾ, ਮੈਨੂੰ ਬਹਿ ਜਾਂਦਾ ਏ।
ਰਹਿ ਗਿਆ।
ਹੌਲੀ ਚੱਲੀ ਮਾੜਾ ਜਿਹਾ।
ਹਾਂ ਚੱਲ ਬਈ।
ਓਏ ਆ ਅੰਦਰਲੀ ਗਲੀ ਕੱਢ ਲਈ, ਕਿਸੇ ਨੂੰ ਪਤਾ ਨਾ ਲੱਗੇ ਬਾਹਲਾ।
ਅੰਦਰਲੀ ਕਿਹਾ ਕਿਹੜੀ ਮਰਜ਼ੀ ਕਹਿ ਦੀ ਉਹੀ ਕੱਢ।
ਮੈਂ ਇੱਧਰ ਦੀ ਕਾਹਨੂੰ ਪਾ ਲਿਆ ਮੇਰਾ ਕੱਚੇ ਰਸਤੇ।
ਤੇਲ 30 ਰੁਪਈਆਂ ਦਾ ਰੋਡ ਰੋਡ ਆਉਂਦਾ, ਸਾਰਾ ਮੁੱਕ ਜਾਂਦਾ ਇੱਥੇ ਹੀ ਆਪਣਾ ਤਾਂ ਸਾਰਾ ਹੀ।
ਉਹ ਮੇਰੇ ਸਾਲੇ ਇਹੋ ਜਿਹਾ ਕੁੜੀ ਨੂੰ ਖਵਾਉਂਗੇ ਤੁਸੀਂ।
ਉਹ ਖਵਾ ਦਾਂਗੇ, ਖਵਾ ਦਾਂ।
ਕਿੱਧਰ ਲਈ ਫਿਰਦਾ ਇਹ?
ਆ ਕਿੱਧਰ ਡਿੱਗ ਗਿਆ ਘਰ, ਹੁਣ ਕੀ ਹੋ ਗਿਆ ਤੇਰੇ?
ਉਹ ਦੋ ਕੌਲੀਆਂ ਭੁੱਕੀਆਂ ਦੇ ਤਾਂ ਆਹ ਖਾ ਗਿਆ, ਮੈਨੂੰ ਤਾਂ ਦੋ ਚਮਚੇ ਦਿੱਤੇ ਨੇ। ਮੇਰਾ ਤਾਂ ਹੁਣ ਬਈ ਪ੍ਰੈਸ਼ਰ ਪੈ ਰਿਹਾ, ਮੈਂ ਤਾਂ ਬਈ ਜਾ ਕੇ ਆਉਂਗਾ ਇੱਧਰ, ਟੱਟੀ ਫਿਰ ਕੇ
ਉਹ
ਓਏ
ਆਉਂਗਾ ਮੈਂ ਤਾਂ।
ਕਿਉਂ ਬੇਇੱਜ਼ਤੀ ਕਰਾਉਣਾ ਤੂੰ ਮੇਰੀ ਜਰਾ?
ਹੈਂ
ਮੇਰੀ ਗੱਲ ਸੁਣ ਕੇ ਨਾ ਉੱਥੇ ਦਾ ਕੰਮ ਕਰ ਲੈ ਯਾਰ।
ਉਹ ਉੱਥੇ ਵੀ ਕਰਾਂਗੇ, ਜੇ ਉੱਥੇ ਕੰਮ ਬਣ ਗਿਆ ਫਿਰ ਉੱਥੇ ਕਿਹੜਾ ਕੰਮ ਕਰਾਂਗੇ?
ਉਹ ਯਾਰ ਕਹੇ ਜੇ ਬੰਦੇ ਹੋ ਯਾਰ, ਤੁਸੀਂ ਤਾਂ ਮੇਰੀ ਬੇਇੱਜ਼ਤੀ ਕਰਾਉਂਗੇ ਯਾਰ।
ਓ ਯਾਰ ਅੱਜ ਇਹਨੂੰ ਮੈਂ ਐ ਕਹਿਤਾ,
ਉਹ ਬੈਠੋ ਯਾਰ ਬੈਠੋ,
ਹਾਂ, ਕੁਛ ਨਹੀਂ ਹੁੰਦਾ।
ਮੈਂ ਅੱਜ ਇਹਨੂੰ ਮੈਂ ਅੱਜ
ਬੈਠ ਜਾਓ।
ਹਾਂ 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 ਹਾਂ, ਬਸ ਕੁਛ।
ਐ ਦੇਖੀ ਦੰਦਾਂ ਵਿਚਾਲੇ ਜੀਭ ਐ ਕਰਕੇ ਜੀਭ ਲੈ ਲੈ ਬਸ, ਕੁਛ ਨਹੀਂ ਹੁੰਦਾ।
ਕਿੱਕ ਮਾਰਦੇ ਹੋਏ ਨਾ ਬਣ ਜੇ ਕੰਮ।
ਉਹ ਨਹੀਂ, 5-10 ਮਿੰਟ ਦੀ ਖੇਡ ਆ ਬਸ ਸਾਰੀ।
ਓਏ ਇਹ ਤਾਂ ਮੈਂ ਰੋਕਿਆ ਦੀ ਅੱਜ,
ਹੈਂ
ਹਾਂ ਹਾਂ, ਹੋਰ ਇੱਥੇ ਡਿਗੂ ਡਿਗੂ ਕਰੀ ਜਾਂਦਾ ਫਿਰ।
ਮਾਂ ਭਾਈ ਘੱਟ ਖਾਈ ਕਿਤੇ ਉੱਥੇ ਜਾ ਕੇ ਜਲੂਸ ਕੱਢਦੇ ਹੈ। ਹੋਰ ਉਹਦਾ ਕੀ ਫਾਇਦਾ?
ਦੇਖ ਕੇ ਚੱਲੀ ਹੁਣ, ਕਿਤੇ ਡੇਗ ਨਾ ਇੱਥੇ ਕਰੇ।
ਜਦੋਂ ਉਹ ਐ ਦੰਦਾਂ ਥੱਲੇ ਜੀਭ ਜੀ ਲੈ ਲਈ ਬਸ, ਉਹ ਕੁਛ ਨਹੀਂ ਹੁੰਦਾ ਹੈਗਾ। ਚੰਗਾ ਕੁਛ ਨਹੀਂ ਹੁੰਦਾ, ਤਾਂ 5 ਮਿੰਟ ਦਾ
ਹਾਂ
ਲੈ ਲੈ
ਕੰਮ ਆ, ਵਿਆਹ ਨਿਬੜ ਗਿਆ ਸਮਝ ਲਾ।
ਚੱਲ ਚੱਲ।
ਲੈ, ਆ ਜਾਓ ਆ ਜਾਓ।